ਜੋਤ ਬੈਂਸ ਕਹਿੰਦੇ ਅੱਜ ਕਹਿੰਦੇ ਪਿਛਲਿਆਂ ਨੇ ਕੁਝ ਕਰਿਆ ਹੀ ਨਹੀਂ ਤਾਂ ਨੀਂਹ ਪੱਥਰ ਰੱਖਣੇ ਪੈ ਰਹੇ ਨੇ ਕੰਮ ਕਰਕੇ।
ਮਾਸਟਰਾਂ ਦਾ ਕੰਮ ਬੱਚਿਆਂ ਨੂੰ ਸਿੱਖਿਆ ਦੇਣਾ ਹੈ, ਮਾਸਟਰਾਂ ਦਾ ਕੰਮ ਸਕੂਲ ਦੇ ਵਿੱਚ ਸਿਸਟਮ ਤਹਿਤ ਕਲਾਸਾਂ ਚਲਾਉਣਾ ਹੈ।
ਹੂੰ ਹੂੰ
ਤੇ ਪਰ ਇਹ ਕਹਿੰਦੇ ਨਹੀਂ ਜੀ, ਮਾਸਟਰਾਂ ਦਾ ਕੰਮ ਟਵੀਟ ਤੇ ਨਜ਼ਰ ਰੱਖਣਾ ਤੇ ਉਹਨੂੰ ਰੀਟਵੀਟ ਕਰਨਾ।
ਜੀ
ਤੇ ਜਿੱਥੇ ਹੁਣ ਪੱਥਰ ਬਣ ਕੇ ਆ ਗਏ ਪਖਾਨਿਆਂ ਵਾਲੇ ਤੇ ਤੁਹਾਡਾ ਹੁਕਮ ਆ ਗਿਆ ਕਿ ਹੁਣ ਨਹੀਂ ਲੱਗਣੇ, ਉਹ ਸਕੂਲਾਂ ਵਾਲਿਆਂ ਦੇ ਖਰਚੇ ਦਾ ਕੀ ਬਣੂਗਾ ਜੀ?
ਜੀ ਹੂੰ ਹੂੰ
ਉਹ ਪੱਥਰ ਜਿੱਥੋਂ ਬਣਾਏ ਹੋਣੇ, ਪੱਥਰ ਵਾਲਾ ਤਾਂ ਪੈਸੇ ਮੰਗੂਗਾ ਨਾ, ਲਾਓ ਚਾਹੇ ਨਾ ਲਾਓ।
ਜੀ ਬਿਲਕੁਲ।
ਉੱਥੋਂ ਤੁਸੀਂ ਗਵਾਰੇ ਲਵਾ ਲਏ, ਟੈਂਟ ਲਵਾ ਲਿਆ, ਉਹ ਹੁਣ ਰੱਦ ਕਰੋ ਨਾ ਕਰੋ, ਅਗਲੇ ਤਾਂ ਐਡਵਾਂਸ ਲੈ ਲਿਆ ਜਿਹੜਾ ਸਾਈ ਗਈ ਵੀ ਆ, ਉਹ ਕੀ ਕਰੋਗੇ?
ਹੂੰ ਜੀ
ਉਹ ਜਿਹੜੇ ਖਰਚੇ ਹੋ ਗਏ ਉਹਨਾਂ ਦਾ ਕੀ ਮੁੱਲ ਹੈ?
ਜੀ ਬਿਲਕੁਲ।
ਚਲੋ ਜੇ ਪਿਛਲਿਆਂ ਨੇ ਕੁਝ ਨਹੀਂ ਕੀਤਾ ਤਾਂ ਤੁਸੀਂ ਆਪਣੇ ਕਾਰਜਕਾਲ 'ਚ ਕੀ ਕੀਤਾ?
ਹੂੰ ਹੂੰ
ਲਓ ਜੀ ਰਿਪੋਰਟ ਸੁਣ ਲਓ ਜਲੰਧਰ ਦੀ। ਪਿਛਲੀਆਂ ਛੱਡੋ ਜੋ ਕਰ ਗਈਆਂ, ਇਸੇ ਸਕੂਲ ਦੇ ਵਿੱਚ ਦੋ ਉਦਘਾਟਨੀ ਪੱਥਰ ਰੱਖੇ ਜਾ ਰਹੇ ਨੇ, ਇੱਕ ਚਾਰ ਦੀਵਾਰੀ ਦੀ ਮੁਰੰਮਤ ਦਾ, ਇੱਕ ਕਮਰੇ ਦੀ ਮੁਰੰਮਤ ਦਾ।
ਹੂੰ ਹੂੰ ਜੀ ਹੂੰ ਜੀ
ਹੁਣ ਇੱਥੇ ਪਹਿਲਾਂ ਲੋੜ ਕਿਸ ਚੀਜ਼ ਦੀ ਸੀ?
ਹੂੰ ਹੂੰ
ਤੇ ਫਿਰ ਕਿੰਨੀ ਕੁ ਤੁਹਾਡੀ ਸਿਰਤ ਹੈ, ਕਿੰਨੀ ਕੁ ਤੁਹਾਡੀ ਸਮਝ ਹੈ? ਉਹ ਸਿੱਖਿਆ ਕ੍ਰਾਂਤੀ ਜੇ ਮੰਡਲਾ ਛੰਨਾ ਸਕੂਲ 'ਚ ਵੜੇ ਗਈ, ਜੇ ਚਾਰ ਦੀਵਾਰੀ ਤੋਂ ਹੋ ਕੇ ਕਮਰੇ ਤੱਕ ਆਈ ਗਈ ਤਾਂ ਬਾਥਰੂਮ 'ਚ ਵੀ ਵੜ ਜਾਂਦੀ ਸਿੱਖਿਆ ਕ੍ਰਾਂਤੀ।
ਹੂੰ ਹੂੰ ਸਰਕਾਰ ਤਾਂ ਕਹਿੰਦੀ ਕਿ ਅਸੀਂ ਕਿਸਾਨਾਂ ਨੂੰ ਮੁਰਗੀਆਂ ਤੱਕ, ਬੱਕਰੀਆਂ ਤੱਕ ਦੇ ਮੁਆਵਜ਼ੇ ਦਿੱਤੇ, ਫਿਰ ਸਰਕਾਰੀ ਦੀ ਮੁਰੰਮਤ ਕਿਉਂ ਨਹੀਂ ਹੋਈ?
ਅਜੇ ਤਾਂ ਮੂੰਗੀ ਦੇ ਮੁਆਵਜ਼ੇ ਨਹੀਂ ਮਿਲੇ ਕਈਆਂ ਨੂੰ, ਬੱਕਰੀਆਂ ਤੇ ਮਤਲਬ ਮੁਰਗੀਆਂ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ
ਇਹ ਇਹ ਬੱਚਿਆਂ ਵੱਲੋਂ ਚੈੱਕ ਦੀ ਲੜਾਈ ਖੇਤਾਂ ਦੀਆਂ ਵੱਟਾਂ ਤੱਕ ਜਾਣੀ ਹੈ।
ਹੂੰ ਹੂੰ ਜੀ
ਇਹ ਪਿੰਡਾਂ ਦੇ ਵਿੱਚ ਇਹਦਾ ਕਲੇਸ਼ ਪੀੜ੍ਹੀਆਂ ਤੱਕ ਚਲਾ ਜਾਣਾ।
ਹੂੰ
ਤੇ ਜੇ ਜਵਾਕ ਚੈੱਕ ਕਰਕੇ ਪਛਾਣ ਲੈਣਗੇ ਇਸ ਦੁਕਾਨ ਤੋਂ ਨਸ਼ਾ ਮਿਲਦਾ ਹੈ, ਤੇ ਫਿਰ ਪਿੰਡ ਦੀ ਸਰਪੰਚ ਨੂੰ ਨਹੀਂ ਪਤਾ, ਪਿੰਡ ਦੀ ਪੰਚਾਇਤ ਨੂੰ ਨਹੀਂ ਪਤਾ, ਇਲਾਕੇ ਦੇ ਥਾਣੇਦਾਰ ਨੂੰ ਨਹੀਂ ਪਤਾ, ਡੀਐਸਪੀ ਨੂੰ ਨਹੀਂ ਪਤਾ, ਡੀਸੀ ਨੂੰ ਨਹੀਂ ਪਤਾ।
ਫਿਰ ਉਹ ਆਪ ਕਰਨ ਲੱਗ ਜਾਣਗੇ। ਹੂੰ ਹੂੰ
ਸਿੱਖਿਆ ਅਫਸਰ ਆਪ ਕਿਉਂ ਨਹੀਂ ਜਾਂਦਾ ਚੈੱਕ ਕਰਨ ਜਿਹੜਾ ਹੁਕਮ ਦੇ ਰਿਹਾ?
ਹੂੰ ਹੂੰ ਤੇ ਸਰ ਇਸੇ ਦੇ ਨਾਲ ਇਸੇ ਸਰਕਾਰ ਦੀ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਆ, ਉਸ ਦੇ ਵਿੱਚ ਵੀ ਕਈ ਵੱਡੇ ਫੈਸਲੇ ਜਿਹੜੇ ਲਏ ਗਏ ਨੇ।
ਕਦੇ ਸੁਣਿਆ ਕਿ ਹਾਂ ਬੀਬੀ ਨੂੰ ਕਿਸੇ ਨੇ ਆਪ ਹੀ ਕਿਹਾ ਹੋਵੇ ਐਤਕੀਂ ਬੀਬੀ ਲੜੂਗੀ ਵੀ, ਐਤਕੀਂ ਐਸਸੀ ਭਾਈਚਾਰੇ ਚੋਂ ਲੜੂ?
ਹੂੰ ਹੂੰ ਜੀ
ਐਮਐਲਏ ਤੇ ਐਮਪੀ ਜਿੱਥੋਂ ਰਾਖਵੀਆਂ ਨੇ ਉੱਥੋਂ ਹੀ ਤੁਸੀਂ ਲੜਾਉਂਦੇ ਹੋ। ਕਿ ਉਹ ਬਿਨਾਂ ਰਾਖਵੀਆਂ ਵਾਲੀਆਂ ਸੀਟਾਂ 'ਚ ਲੀਡਰ ਨਹੀਂ ਹੈਗੇ ਐਸਸੀ ਬੀਸੀ ਭਾਈਚਾਰੇ 'ਚੋਂ, ਜਾਂ ਕੋਈ ਔਰਤ ਲੀਡਰ ਨਹੀਂ ਹੈਗੀ?
ਹੂੰ ਹੂੰ ਕੇਂਦਰ ਸਰਕਾਰ ਦੇ ਵੱਲੋਂ ਅੱਜ ਪੰਜਾਬ ਨੂੰ ਇੱਕ ਨੋਟਿਸ ਵੀ ਭੇਜਿਆ ਗਿਆ ਕਿ ਜਿਹੜਾ ਟੋਲ ਪਲਾਜ਼ੇ ਜਿੰਨਾ ਸਮਾਂ ਬੰਦ ਰਹੇ ਨੇ ਉਹਦੀ ਭਰਪਾਈ ਕਰਨ ਦੀ ਵੀ ਗੱਲ ਆਖੀ ਜਾ ਰਹੀ ਆ। ਜੀ
ਅਸੀਂ ਤੁਹਾਡੇ ਸਕੂਲਾਂ ਨੂੰ, ਅਸੀਂ ਤੁਹਾਡੇ ਸਿਹਤ ਕੇਂਦਰਾਂ ਨੂੰ ਫੰਡ ਤਾਂ ਦਵਾਂਗੇ ਜੇ ਮੋਦੀ ਵਾਲਾ ਨਾਂ ਲਿਖੋਗੇ, ਨਹੀਂ ਨਹੀਂ ਦਿੰਦੇ।
ਜੀ ਹੂੰ
ਮਤਲਬ ਸਰਕਾਰਾਂ ਸੌਦੇ ਕਰਦੀਆਂ ਹੁੰਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ। ਪ੍ਰਧਾਨ ਮੰਤਰੀ ਇਕੱਲਾ ਬੀਜੇਪੀ ਦਾ ਹੀ ਆ, ਪ੍ਰਧਾਨ ਮੰਤਰੀ ਤਾਂ ਪੂਰੇ ਮੁਲਕ ਦਾ, ਜਾਂ ਪ੍ਰਧਾਨ ਮੰਤਰੀ ਇਕੱਲੇ ਉਹਨਾਂ ਸੂਬਿਆਂ ਦੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਜਿਹਨਾਂ ਸੂਬੇ 'ਚ ਨਹੀਂ ਉੱਥੇ ਤਾਂ ਨਹੀਂ ਹੈ।
ਹੂੰ ਹੂੰ ਹਾੜੀ ਦੀ ਵਾਢੀ ਦਾ ਸੀਜ਼ਨ ਆ ਰਿਹਾ ਤੇ ਪਹਿਲਾਂ ਮੌਸਮ ਬਹੁਤ ਹੀ ਜ਼ਿਆਦਾ ਤਾਪਮਾਨ ਵੱਧ ਗਿਆ ਸੀ ਤੇ ਹੁਣ ਬੱਦਲਵਾਈ ਵੀ ਹੁੰਦੀ ਨਜ਼ਰ ਆਈ ਹੈ। ਕਿਤੇ ਨਾ ਕਿਤੇ ਜਿਹੜੇ ਮਾੜੇ ਮੋਟੇ ਗੜੇ ਵੀ ਪੈਂਦੇ ਨੇ ਕਿਸਾਨਾਂ ਦੀਆਂ ਪੱਕੀਆਂ ਫਸਲਾਂ, ਕਿਸਾਨਾਂ ਨੂੰ ਫਿਕਰ ਵੀ ਖੜਾ ਹੋ ਗਿਆ। ਜੀ
ਕਿ ਇਸੇ ਕੁਦਰਤੀ ਆਫਤਾਂ ਦੇ ਹਵਾਲੇ ਨਾਲ ਗੱਲ ਕਰ ਰਹੀ ਸੀ ਨਾ ਕਿ ਬੱਕਰੀ ਦਾ ਮੁਆਵਜ਼ਾ ਵੀ, ਮੂੰਗੀ ਦਾ ਮੁਆਵਜ਼ਾ ਵੀ, ਮੁਰਗੀ ਦਾ ਮੁਆਵਜ਼ਾ ਵੀ, ਹਰ ਮੁਆਵਜ਼ਾ ਦੇਵਾਂਗੇ।
ਜੀ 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 ਬਿਲਕੁਲ ਜੀ ਬਿਲਕੁਲ। ਹੂੰ
ਸੋ ਪਿਛਲੇ ਕਿੰਨੇ ਕੁ ਮੁਆਵਜ਼ੇ ਮਿਲ ਗਏ ਜੀ?
ਚਾਹੇ ਉਹ ਅੱਗਜਣੀ ਹੋ ਰਹੀ ਹੈ, ਚਾਹੇ ਉਹ ਮੌਸਮ ਦੀ ਮਾਰ ਪੈ ਰਹੀ ਹੈ, ਚਾਹੇ ਉਹ ਫਸਲ ਬਰਬਾਦ ਹੋ ਰਹੀ ਹੈ।
ਜੀ ਜੀ
ਉਲਟਾ ਕੇਂਦਰ ਤਾਂ ਕਹਿੰਦਾ ਤੁਹਾਡੇ ਗੋਦਾਮਾਂ 'ਚ ਪਿਆ ਅਨਾਜ ਖਰਾਬ ਹੋ ਗਿਆ ਜੀ, ਉਹਦੀ ਵੀ ਭਰਪਾਈ ਤੁਸੀਂ ਉਹ ਕਰਨੀ ਹੈ। ਜਾਂ ਜਿਨ੍ਹਾਂ ਦੀ ਢੇਰੀ ਲੱਗੀ ਹੈ ਤੇ ਉਹ ਤੋਂ ਬਾਅਦ ਜੇ ਵਿਕ ਵੀ ਗਈ, ਸਰਕਾਰ ਨੇ ਖਰੀਦ ਵੀ ਲਈ, ਤਾਂ ਵੀ ਉਹ ਕਿਸੇ ਦੇ ਢਿੱਡ ਜਾਣੀ ਹੈ, ਉਹਨਾਂ ਦਾ ਫਿਕਰ ਕਿਹਨੇ ਕਰਨਾ ਫਿਰ ਜਿਨ੍ਹਾਂ ਨੇ ਖਾਣੀ ਹੈ।
ਜੀ ਬਿਲਕੁਲ। ਹੂੰ ਜੀ ਜੀ ਹੂੰ
ਤੋ ਜੇ ਅਜੇ ਤੱਕ ਤੁਸੀਂ ਫਿਰ ਪਿਛਲੀਆਂ ਸਰਕਾਰਾਂ ਦਾ ਇਹ ਵੀ ਕੰਮ ਨਹੀਂ ਕਰ ਸਕੀਆਂ, ਤੁਸੀਂ ਕਰ ਲਿਆ ਤਿੰਨ ਸਾਲਾਂ 'ਚ। ਤੁਸੀਂ ਫੜ ਪੱਕੇ ਕਰਾਤੇ ਸਾਰੇ, ਤੁਸੀਂ ਸ਼ੈੱਡ ਪੱਕੇ ਕਰਾਤੇ, ਜਿਹੜੇ ਨੁਕਸਾਨੇ ਸੀ ਉਹ ਸ਼ੈੱਡਾਂ ਦੀ ਮੁਰੰਮਤ ਕਰਾਉਣ ਦੇ।
ਜੀ ਹੂੰ ਜੀ। ਸਤਿ ਸ਼੍ਰੀ ਅਕਾਲ, ਐਨ ਆਰ ਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਤੇ ਅੱਜ ਪੰਜਾਬ ਦੇ ਵਿੱਚ ਸਿੱਖਿਆ ਜਿਹੜੀ ਕ੍ਰਾਂਤੀ ਆ ਵੱਡੇ ਪੱਧਰ ਤੇ ਚੱਲ ਰਹੀ ਆ। ਹਰ ਸਕੂਲ ਦੇ ਵਿੱਚ ਕਈ ਕਈ ਨੀਂਹ ਪੱਥਰ ਰੱਖੇ ਜਾ ਰਹੇ ਨੇ, ਜਿਹੜੇ ਖਾਸ ਤੌਰ ਤੇ ਪਖਾਨਿਆਂ ਦੇ, ਬਾਥਰੂਮਾਂ ਦੇ ਜਾਂ ਸਕੂਲ ਦੀ ਕਿਸੇ ਕੰਧ ਦੀ ਜਿਹੜੀ ਮੁਰੰਮਤ ਹੋਈ ਆ, ਉਸ ਦੇ ਜਿਹੜੇ ਨੀਂਹ ਪੱਥਰ ਨੇ ਉਹ ਬਹੁਤ ਹੀ ਜ਼ਿਆਦਾ ਟਰੋਲ ਹੋ ਰਹੇ ਨੇ। ਇਸ ਗੱਲ ਨੂੰ ਲੈ ਕੇ ਸਰਕਾਰ ਨੂੰ ਬਹੁਤ ਜ਼ਿਆਦਾ ਸਵਾਲ ਹੋ ਰਹੇ ਨੇ ਤੇ ਇੱਥੋਂ ਤੱਕ ਕਿ ਅੱਜ ਤਾਂ ਇੱਕ ਫਰੀਦਕੋਟ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰਾਂ ਦੁਆਰਾ ਇੱਕ ਨੋਟਿਸ ਕੱਢਿਆ ਜਾਂਦਾ ਕਿ ਜਿਹੜੇ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀ ਨੇ ਉਹ ਜਿਹੜਾ ਅਧਿਆਪਕਾਂ ਦੇ ਨਾਲ ਚੈਕਿੰਗ ਕਰਨ ਜਾਣਗੇ ਕਿ ਕਿਹੜੀਆਂ ਦੁਕਾਨਾਂ ਦੇ ਉੱਪਰ ਨਸ਼ਾ ਵਿਕਦਾ, ਤੇ ਉਸ ਤੇ ਫਿਰ ਯੂ ਟਰਨ ਵੀ ਆ ਜਾਂਦਾ। ਤੇ ਇਸੇ ਦੇ ਚੱਲਦੇ ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਬੈਠਕ ਵੀ ਹੋ ਗਈ ਹੈ, ਉਸ ਦੇ ਵਿੱਚ ਕਈ ਫੈਸਲੇ ਵੀ ਲਏ ਗਏ ਨੇ। ਤਾਂ ਇਹਨਾਂ ਕੁਝ ਕੁ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰ ਲੈਂਦੇ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ ਕਿਸ ਤਰੀਕੇ ਦੇਖਦੇ ਹੋ, ਆਪਾਂ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਇਸੇ ਸ਼ੋਅ ਦੇ ਵਿੱਚ ਗੱਲ ਕਰਦੇ ਸੀ ਕਿ ਜਿਹੜੇ ਕਹਿੰਦੇ ਸੀ ਕਿ ਨੀਂਹ ਪੱਥਰ ਤੇ ਮਿਸਤਰੀਆਂ ਦੇ ਨਾਮ ਰੱਖਾਂਗੇ ਤੇ ਜਿਹੜੀ ਹਰ ਗੱਲ ਦਾ ਨੀਂਹ ਪੱਥਰ ਨਹੀਂ ਰੱਖਿਆ ਜਾਊਗਾ, ਤੇ ਇੱਥੋਂ ਤੱਕ ਕਿ ਬਾਥਰੂਮਾਂ ਦਾ ਕੋਈ ਕਿਸੇ ਦੀ ਕੰਧ ਦੀ ਮੁਰੰਮਤ ਹੋ ਗਈ ਉਸ ਦਾ ਵੀ ਨੀਂਹ ਪੱਥਰ ਰੱਖਿਆ ਗਿਆ। ਤੇ ਉਸੇ ਹਰਜੋਤ ਬੈਂਸ ਕਹਿੰਦੇ ਅੱਜ ਕਹਿੰਦੇ ਪਿਛਲਿਆਂ ਨੇ ਕੁਝ ਕਰਿਆ ਹੀ ਨਹੀਂ ਤਾਂ ਨੀਂਹ ਪੱਥਰ ਰੱਖਣੇ ਪੈ ਰਹੇ ਨੇ ਕੰਮ ਕਰਕੇ।
ਚੰਗੀ ਗੱਲ ਹੈ, ਜੇ ਪਿਛਲੇ ਨੇ ਕੁਝ ਨਹੀਂ ਕੀਤਾ, ਤੁਹਾਡੇ ਕੋਲ ਬਹੁਤ ਕੁਝ ਕਰਨ ਦਾ ਟਾਈਮ ਸੀ ਫਿਰ ਤਾਂ।
ਹੂੰ ਜੀ
ਮਤਲਬ ਜੇ ਜੇ ਪਿਛਲਿਆਂ ਦੇ ਕੰਮਾਂ ਤੋਂ ਬਾਅਦ ਤੁਸੀਂ ਸਿਰਫ ਮੁਰੰਮਤ ਵਾਲੇ ਨੀਂਹ ਪੱਥਰ ਰੱਖਣੇ ਨੇ, ਫਿਰ ਸਵਾਲ ਤਾਂ ਕਿ ਤੁਸੀਂ ਕੀ ਕਰ ਰਹੇ ਹੋ? ਤੁਸੀਂ ਨਵੀਂ ਇਮਾਰਤ ਬਣਾਈ ਹੁੰਦੀ ਤਾਂ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਦੇ, ਤੁਸੀਂ ਨਵੇਂ ਕਮਰੇ ਉਸਾਰੇ ਹੁੰਦੇ ਫਿਰ ਨਵੇਂ ਕਮਰਿਆਂ ਦਾ ਨੀਂਹ ਪੱਥਰ ਰੱਖਦੇ, ਤੁਸੀਂ ਕੋਈ ਯੂਨੀਵਰਸਿਟੀ ਕਾਲਜ ਬਣਾਇਆ ਹੁੰਦਾ ਤਾਂ ਉਹਦਾ ਨੀਂਹ ਪੱਥਰ ਰੱਖਦੇ, ਤੁਸੀਂ ਕੋਈ ਹਸਪਤਾਲ ਕੋਈ ਡਿਸਪੈਂਸਰੀ ਖੜੀ ਕੀਤੀ ਉਹਦਾ ਨੀਂਹ ਪੱਥਰ ਰੱਖਦੇ।
ਹੂੰ ਜੀ ਜੀ ਹੂੰ
ਤੇ ਨੀਂਹ ਪੱਥਰ ਕਾਹਦੇ ਰੱਖ ਰਹੇ ਹੋ?
ਜੀ
ਪਖਾਨੇ ਦੀ ਮੁਰੰਮਤ ਦਾ, ਕੰਧ ਦੀ ਚਾਰ ਦੀਵਾਰੀ ਦੀ ਮੁਰੰਮਤ ਦਾ, ਕਮਰੇ ਦੇ ਪਲਸਤਰ ਦਾ, ਕਮਰੇ ਨੂੰ ਲੱਗੇ ਦਰਵਾਜ਼ੇ ਦਾ, ਇਹ ਨੀਂਹ ਪੱਥਰ ਰੱਖੇ ਜਾ ਰਹੇ।
ਹੂੰ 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 ਜੀ ਹੂੰ
ਅਫਸੋਸ ਤੁਹਾਨੂੰ ਫਿਰ ਜੇਕਰ ਇਹੀ ਤੁਹਾਡਾ ਕੰਮ ਬੜਾ ਕਾਬਲੇ ਤਾਰੀਫ ਸੀ, ਫਿਰ ਤੁਸੀਂ ਇਹ ਤੋਂ ਪਿੱਛਾ ਕਿਉਂ ਹਟ ਰਹੇ ਹੋ? ਫਿਰ ਤੁਸੀਂ ਇਹ ਹੁਕਮ ਕਿਉਂ ਦਿੱਤਾ ਕਿ ਜੀ ਹੁਣ ਉਦਘਾਟਨ ਨਹੀਂ ਕੀਤੇ ਜਾਣਗੇ ਪਖਾਨਿਆਂ ਦੀ ਮੁਰੰਮਤ ਵਾਲੇ ਜਾਂ ਪਖਾਨੇ ਬਣਾਉਣ ਵਾਲਿਆਂ ਦੇ ਵੀ?
ਹੂੰ ਜੀ ਹੂੰ।
ਪਹਿਲਾਂ ਕੰਧ ਤੇ ਲੱਗੇ ਪੱਥਰਾਂ ਦਾ ਚਰਚਾ ਸੀ, ਉਹ ਅੱਜ ਤੱਕ ਪੱਥਰ ਬੀਬੀ ਦਾ ਥੱਲੇ ਹੀ ਪਿਆ ਸੀਗਾ, ਉਹ ਪਖਾਨੇ ਦੇ ਥੱਲੇ ਹੀ ਰੱਖਿਆ ਵਾ ਐਮਐਲਏ ਬਲਵਿੰਦਰ ਬਲਜਿੰਦਰ ਕੌਰ ਵਾਲੇ ਦਾ।
ਜੀ।
ਸੋ ਉਡੀਕੀ ਜਾਂਦੇ ਆ ਕਿ ਜੀ ਉਹ ਕਹਿੰਦੇ ਉਹਨਾਂ ਨੂੰ ਡਰ ਲੱਗਿਆ ਪਿਆ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਹੁਣ ਪਖਾਨੇ ਵਾਲਾ ਨੀਂਹ ਪੱਥਰ, ਉਦਘਾਟਨੀ ਪੱਥਰ ਲਾਉਣਾ ਨਹੀਂ, ਤੇ ਕਹਿੰਦੇ ਸਾਡੀ ਐਮਐਲਏ ਕਿਤੇ ਨਾਰਾਜ਼ ਨਾ ਹੋ ਜਾਵੇ ਕਿ ਮੈਂ ਇੱਕ ਇੱਕੋ ਦਾ ਉਦਘਾਟਨ ਕਰਨਾ ਸੀ, ਮੈਂ ਤਾਂ ਉਹ ਵੀ ਨਹੀਂ ਕਰਵਾਇਆ।
ਜੀ। ਹੂੰ। ਹੂੰ। ਜੀ।
ਆ ਲਓ ਜੀ, ਤੁਹਾਨੂੰ ਮੈਂ ਕੁਝ ਪਹਿਲੂਆਂ ਤੋਂ ਜਾਣੂ ਕਰਾਉਣਾ। ਪਹਿਲਾ ਆਰਡਰ ਆਇਆ ਜਦੋਂ ਯੂ ਟਰਨ ਹੋਇਆ ਇਸ ਮਸਲੇ ਤੇ, ਤਾਂ ਇਹ WhatsApp ਗਰੁੱਪਾਂ 'ਚ ਚੱਲਦੇ ਆ ਮਾਸਟਰਾਂ ਨੂੰ, ਮਤਲਬ ਇੱਥੋਂ ਚੰਡੀਗੜ੍ਹੋਂ ਹੁਕਮ ਤੁਰਦਾ, ਸਿੱਖਿਆ ਅਧਿਕਾਰੀਆਂ ਕੋਲ ਜਾਂਦਾ, ਸਿੱਖਿਆ ਅਧਿਕਾਰੀ ਤੋਂ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਕੋਲ ਜਾਂਦਾ, ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਤੋਂ ਪ੍ਰਿੰਸੀਪਲ ਹੈੱਡਮਾਸਟਰਾਂ ਕੋਲ ਜਾਂਦਾ, ਉਹਨਾਂ ਤੋਂ ਫਿਰ ਅਗਲੇ ਮਾਸਟਰਾਂ ਦੇ ਗਰੁੱਪਾਂ 'ਚ ਜਾਂਦਾ, ਫਿਰ ਸਾਡੇ ਤੱਕ ਵੀ ਆ ਜਾਂਦਾ।
ਹੂੰ। ਜੀ। ਜੀ, ਜੀ। ਹੂੰ। ਜੀ। ਹੂੰ।
ਹਾਂ ਲਓ ਜੀ, ਸਾਰੇ ਸਕੂਲ ਮੁਖੀ ਸਾਹਿਬਾਨ ਜੀ, ਹੈੱਡ ਆਫਿਸ ਤੋਂ ਮਿਲੇ ਸੰਦੇਸ਼ ਮੁਤਾਬਕ ਕੱਲ ਹੋਣ ਵਾਲੇ ਇਵੈਂਟ ਛੱਡ ਕੇ, ਕੱਲ ਹੋਣ ਵਾਲੇ ਮਤਲਬ ਅੱਜ ਦਾ ਦਿਨ ਹੈ, ਕੱਲ ਰਾਤ ਦਾ ਸੁਨੇਹਾ ਛੱਡਿਆ ਵਾ, ਕੱਲ ਹੋਣ ਵਾਲੇ ਇਵੈਂਟ ਨੂੰ ਛੱਡ ਕੇ ਬਾਕੀ ਆਉਂਦੇ ਦਿਨਾਂ ਵਿੱਚ ਕਿਸੇ ਵੀ ਟਾਇਲਟ ਬਲਾਕ ਲਈ ਪੱਥਰ ਨਹੀਂ ਲਾਏ ਜਾਣੇ ਹਨ।
ਜੀ। ਹੂੰ। ਜੀ। ਜੀ। ਜੀ, ਜੀ।
ਬਾਕੀ ਪ੍ਰੋਗਰਾਮ ਪਹਿਲਾਂ ਵਾਂਗ ਹੀ ਹੋਣਗੇ, ਨੋਟ ਕਰ ਲਿਆ ਜਾਵੇ।
ਹੂੰ।
ਮਤਲਬ ਗਿਆਰਾਂ ਤਰੀਕ ਤੱਕ ਜਿਹੜੇ ਪੱਥਰ ਲੱਗਣੇ ਤੈਅ ਸੀ ਉਹ ਲਾ ਲਓ, ਬਾਰਾਂ ਤੋਂ ਉਦਘਾਟਨ ਨਹੀਂ ਹੋਣਗੇ ਟਾਇਲਟ ਪੱਥਰਾਂ ਵਾਲੇ।
ਜੀ। ਹੂੰ।
ਸੋ ਇਹ ਯੂ ਟਰਨ ਲਿਆ ਤੁਸੀਂ।
ਜੀ।
ਫਿਰ ਉਸ ਤੋਂ ਬਾਅਦ ਨਵਾਂ ਹੁਕਮ ਆ ਗਿਆ ਜੀ ਮਾਸਟਰਾਂ ਨੂੰ।
ਹੂੰ।
ਹਾਂ, ਨਵਾਂ ਹੁਕਮ ਮੇਰੇ ਕੋਲ ਪਿਆ, ਆ ਸੁਣ ਲਓ ਜੀ।
ਹੂੰ। ਜੀ।
ਸਤਿਕਾਰ ਜੀਓ, ਜ਼ਿਲ੍ਹਾ, ਅੱਗੇ ਜ਼ਿਲ੍ਹੇ ਦਾ ਨਾਂ, ਜਿਹੜਾ ਵੀ ਜ਼ਿਲ੍ਹਾ ਹੋਊਗਾ ਉਹਦਾ ਨਾਂ, ਵਿੱਚੋਂ ਵੀ ਜਿਵੇਂ ਕਿ ਬਾਰ-ਬਾਰ ਆਪਣੀ ਚਰਚਾ ਹੋਈ ਆ ਆਪਸ ਦੇ ਵਿੱਚ, ਉਸ ਮੁਤਾਬਕ ਸਵੇਰੇ ਅਸੀਂ ਮੰਤਰੀ ਸਾਹਿਬ ਦੇ ਟਵੀਟ ਅਕਾਊਂਟ ਤੇ ਨਜ਼ਰ ਰੱਖਣੀ ਹੈ।
ਹੂੰ। ਜੀ। ਜੀ। ਹੂੰ। ਹੂੰ।
ਇਹ ਆਪਸ ਦੇ ਵਿੱਚ ਜ਼ਿਲ੍ਹਾ ਅਫਸਰ ਆਪਣੇ ਜ਼ਿਲ੍ਹੇ ਦੇ ਸਕੂਲਾਂ ਦੇ WhatsApp group 'ਚ ਲਿਖ ਰਿਹਾ ਕਿ ਜਿਵੇਂ ਆਪਣੀ ਪਹਿਲਾਂ ਚਰਚਾ ਹੋਈ ਆ ਉਹਦੇ ਅਨੁਸਾਰ ਤੁਸੀਂ ਮੰਤਰੀ ਸਾਹਿਬ ਦੇ, ਮੰਤਰੀ ਸਾਹਿਬ ਕਿਹੜੇ?
ਹੂੰ।
ਸਿੱਖਿਆ ਮੰਤਰੀ ਸਾਹਿਬ, ਉਹਨਾਂ ਦੇ ਟਵੀਟ ਅਕਾਊਂਟ ਤੇ ਨਜ਼ਰ ਰੱਖਣੀ ਹੈ, ਅਕਾਊਂਟ ਨੂੰ ਫੋਲੋ ਕਰ ਲੈਣਾ।
ਜੀ। ਜੀ। ਹੂੰ।
ਜਦੋਂ ਵੀ ਉਹਨਾਂ ਦਾ ਕੋਈ ਅਪਡੇਟ ਆਉਣਾ ਹੈ, ਆਪਾਂ ਨਾਲ ਦੀ ਨਾਲ ਪੰਦਰਾਂ ਪੰਦਰਾਂ ਰੀਟਵੀਟ ਕਰਾਉਣੇ ਨੇ।
ਜੀ। ਹੂੰ।
ਹੁਣ ਮਾਸਟਰਾਂ ਦਾ ਕੰਮ ਮੰਤਰੀ ਸਾਹਿਬ ਦੇ ਟਵੀਟ ਨੂੰ ਪੰਦਰਾਂ ਵਾਰ ਰੀਟਵੀਟ ਕਰਾਉਣਾ ਹੈ ਤੇ ਨਾਲ ਕਮੈਂਟ ਕਰਨੇ ਆ, ਉਹਨਾਂ ਦੀ ਟਵੀਟ ਉੱਤੇ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ ਲਿਖਣਾ ਹੈ।
ਜੀ। ਹੂੰ। ਹੂੰ। ਜੀ। ਹੂੰ। ਹੂੰ।
ਤੁਹਾਡੇ ਦੁਆਰਾ ਕਰਾਏ ਗਏ ਰੀਟਵੀਟ ਦਾ ਲਿੰਕ ਕਾਪੀ ਕਰਕੇ ਆਪਣੇ ਕੋਲ ਸੇਵ ਕਰ ਲੈਣਾ। ਕੱਲ ਆਪ ਜੀ ਨੂੰ ਇੱਕ ਗੂਗਲ ਫਾਰਮ ਸ਼ੇਅਰ ਹੋਏਗਾ, ਉਸ ਵਿੱਚ ਪੋਸਟ ਕਰ ਦੇਣਾ।
ਹੂੰ।
ਧੰਨਵਾਦ ਸਹਿਤ।
ਜੀ।
ਲਓ ਜੀ, ਹੁਣ ਆਪਾਂ ਪਹਿਲਾਂ ਹੀ ਗੱਲ ਕਰਦੇ ਸੀ ਕਿ ਮਾਸਟਰਾਂ ਦਾ ਕੰਮ ਪੜ੍ਹਾਉਣਾ ਹੈ, ਮਾਸਟਰਾਂ ਦਾ ਕੰਮ ਬੱਚਿਆਂ ਨੂੰ ਸਿੱਖਿਆ ਦੇਣਾ ਹੈ, ਮਾਸਟਰਾਂ ਦਾ ਕੰਮ ਸਕੂਲ ਦੇ ਵਿੱਚ ਸਿਸਟਮ ਤਹਿਤ ਕਲਾਸਾਂ ਚਲਾਉਣਾ ਹੈ।
ਹੂੰ। ਹੂੰ। ਹੂੰ।
ਤੇ ਪਰ ਇਹ ਕਹਿੰਦੇ ਨਹੀਂ ਜੀ, ਮਾਸਟਰਾਂ ਦਾ ਕੰਮ ਟਵੀਟ ਤੇ ਨਜ਼ਰ ਰੱਖਣਾ ਤੇ ਉਹਨੂੰ ਰੀਟਵੀਟ ਕਰਨਾ।
ਜੀ। ਹੂੰ।
ਹੁਣ ਜਦੋਂ ਕੰਮੇ ਤੁਸੀਂ ਮਾਸਟਰਾਂ ਤੋਂ ਹੀ ਲੈਣੇ ਨੇ, ਫਿਰ ਨਤੀਜੇ ਕੀ ਆਉਣਗੇ?
ਜੀ।
ਇਹ ਦਿਨ ਚੀਮਾ ਜੀ ਸਕੂਲਾਂ ਦੇ ਵਿੱਚ ਮਤਲਬ ਐਡਮਿਸ਼ਨਾਂ ਦੇ ਦਿਨ ਨੇ।
ਹੂੰ।
ਇਹ ਦਿਨ ਬੱਚਿਆਂ ਨੂੰ ਕਿਤਾਬਾਂ ਮਿਲੀਆਂ ਕਿ ਨਹੀਂ ਮਿਲੀਆਂ, ਵਰਦੀਆਂ ਮਿਲੀਆਂ ਕਿ ਨਹੀਂ ਮਿਲੀਆਂ, ਉਹਦਾ ਮੰਥਨ ਹੈ।
ਜੀ, ਜੀ, ਬਿਲਕੁਲ ਜੀ।
ਜੀ।
ਤੇ ਹੁਣ ਜਿੱਥੇ ਜੌੜਾ ਮਾਜਰਾ ਜੀ ਗਏ ਸੀ, ਉੱਥੋਂ ਖੁਲਾਸੇ ਕੀ ਹੋ ਰਹੇ ਨੇ ਕਿ ਭਾਈ ਪੈਸਾ ਤਾਂ ਕੋਈ ਰੁਪਈਆ ਭੇਜਿਆ ਨਹੀਂ, ਨਖਰੇ ਇੰਨੇ ਦਿਖਾਈ ਜਾਂਦੇ ਹੋ।
ਹੂੰ।
ਪਹਿਲਾਂ ਕਹੀ ਜਾਂਦੇ ਹੋ ਅਸੀਂ ਪੱਚੀ ਕਰੋੜ ਰੱਖਿਆ, ਸਕੂਲਾਂ 'ਚ ਪੰਜ ਹਜ਼ਾਰ ਰੁਪਏ ਪੱਥਰ ਦਾ ਵੱਖਰਾ ਦੇਵਾਂਗੇ, ਪ੍ਰੋਗਰਾਮ ਦਾ ਵੱਖਰਾ।
ਹੂੰ। ਜੀ।
ਕਹਿੰਦੇ ਅਜੇ ਪੈਸੇ ਪਹੁੰਚ ਨਹੀਂ ਰਹੇ ਤੇ ਸਕੂਲਾਂ 'ਚ ਪ੍ਰੋਗਰਾਮ ਕਰਨੇ ਪੈ ਨੇ, ਫਿਰ ਜਾਂ ਤਾਂ ਉਧਾਰ ਤੇ ਹੋਣਗੇ ਜਾਂ ਮਾਸਟਰ ਮਾਸਟਰਨੀਆਂ ਆਪਣੇ ਪਰਸਾਂ 'ਚੋਂ ਕੱਢ ਕੇ ਕਰਾਉਣਗੇ।
ਜੀ। ਹੂੰ। ਹੂੰ।
ਤੇ ਜਿੱਥੇ ਹੁਣ ਪੱਥਰ ਬਣ ਕੇ ਆ ਗਏ ਪਖਾਨਿਆਂ ਵਾਲੇ ਤੇ ਤੁਹਾਡਾ ਹੁਕਮ ਆ ਗਿਆ ਕਿ ਹੁਣ ਨਹੀਂ ਲੱਗਣੇ, ਉਹ ਸਕੂਲਾਂ ਵਾਲਿਆਂ ਦੇ ਖਰਚੇ ਦਾ ਕੀ ਬਣੂਗਾ ਜੀ?
ਜੀ। ਹੂੰ। ਹੂੰ।
ਉਹ ਪੱਥਰ ਜਿੱਥੋਂ ਬਣਾਏ ਹੋਣੇ, ਪੱਥਰ ਵਾਲਾ ਤਾਂ ਪੈਸੇ ਮੰਗੂਗਾ ਨਾ, ਲਾਓ ਚਾਹੇ ਨਾ ਲਾਓ।
ਜੀ ਬਿਲਕੁਲ।
ਜਿੱਥੋਂ ਤੁਸੀਂ ਗਵਾਰੇ ਲਵਾ ਲਏ, ਟੈਂਟ ਲਵਾ ਲਿਆ, ਅਗਲਾ ਹੁਣ ਰੱਦ ਕਰੋ ਨਾ ਕਰੋ, ਅਗਲੇ ਤਾਂ ਐਡਵਾਂਸ ਲੈ ਲਿਆ ਜਿਹੜਾ ਸਾਈ ਗਈ ਵੀ ਆ, ਉਹ ਕੀ ਕਰੋਗੇ?
ਹੂੰ। ਜੀ।
ਉਹ ਜਿਹੜੇ ਖਰਚੇ ਹੋ ਗਏ ਉਹਨਾਂ ਦਾ ਕੀ ਮੁੱਲ ਆ?
ਜੀ ਬਿਲਕੁਲ।
ਚਲੋ ਜੇ ਪਿਛਲਿਆਂ ਨੇ ਕੁਝ ਨਹੀਂ ਕੀਤਾ ਤਾਂ ਤੁਸੀਂ ਆਪਣੇ ਕਾਰਜਕਾਲ 'ਚ ਕੀ ਕੀਤਾ?
ਹੂੰ। ਹੂੰ।
ਲਓ ਜੀ, ਰਿਪੋਰਟ ਸੁਣ ਲਓ ਜਲੰਧਰ ਦੀ।
ਜੀ।
ਜਲੰਧਰ ਦਾ ਇੱਕ ਸਕੂਲ ਹੈ, ਜਲੰਧਰ ਦੇ ਲੋਹੀਆ ਬਲਾਕ ਦੇ ਵਿੱਚ ਸਕੂਲ ਆਉਂਦਾ ਜੀ, ਮੰਡਲਾ ਛੰਨਾ ਦਾ।
ਹੂੰ।
ਮੰਡਲਾ ਛੰਨਾ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਹੈ।
ਜੀ।
ਸਾਲ ਵੀਹ ਸੌ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀ ਕਾਸੇ ਜ਼ਿਆਦੇ ਪੰਜਾਬ ਦੇ ਵਿੱਚ, ਮੀਂਹ ਬਹੁਤ ਜ਼ਿਆਦਾ ਮਾਰ ਕਰ ਗਿਆ ਸੀ ਉਸ ਸਮੇਂ, ਜੇ ਮੈਨੂੰ ਯਾਦ ਹੈ ਤਾਂ ਵੀਹ ਸੌ ਤੇਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਸੀ।
ਹੂੰ। ਹੂੰ। ਜੀ ਬਿਲਕੁਲ ਬਿਲਕੁਲ ਜੀ। ਜੀ ਜੀ। ਜੀ।
ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਇਸ ਮੀਂਹਾਂ ਦੇ ਕਾਰਨ ਮੰਡਲਾ ਛੰਨਾ ਦਾ ਸਕੂਲ ਵੀ ਨੁਕਸਾਨਿਆ ਗਿਆ।
ਹੂੰ। ਹੂੰ।
ਨੁਕਸਾਨ ਇਸ ਕਦਰ ਕਿ ਫਰਸ਼ ਫਾੜ ਗਏ, ਹੈਂ, ਚਾਰ ਦੀਵਾਰੀ ਕਈ ਥਾਂ ਤੋਂ ਢਹਿ ਗਈ, ਕਈ ਥਾਂ ਤੋਂ ਟੁੱਟ ਗਈ, ਹੈਂ, ਕੰਧਾਂ 'ਚ ਤਰੇੜਾਂ ਆ ਗਈਆਂ, ਕਮਰੇ ਨੁਕਸਾਨੇ ਗਏ।
ਹੂੰ। ਹੂੰ। ਜੀ।
ਸਕੂਲ ਦੇ ਵਿੱਚ ਤਿੰਨ ਪਖਾਨੇ ਸੀ, ਤਿੰਨ ਬਾਥਰੂਮ ਸੀ।
ਹੂੰ।
ਉਹਨਾਂ ਤਿੰਨ ਪਖਾਨਿਆਂ 'ਚੋਂ ਦੋ ਪਖਾਨੇ ਬੈਠ ਗਏ, ਗਰਕ ਹੋ ਗਏ, ਹੈਨਾ, ਤੇ ਉਹ ਉਹਦੇ ਕਾਰਨ ਉਹ ਵਰਤੋਂ ਯੋਗ ਨਹੀਂ ਰਹੇ।
ਜੀ। ਹੂੰ।
ਲੈ ਦੇ ਕੇ ਇੱਕ ਪਖਾਨਾ ਹੁਣ ਵਰਤਣ ਯੋਗ ਹੈ।
ਜੀ। ਹੂੰ।
ਇਸ ਮੰਡਲਾ ਛੰਨਾ ਦੇ ਸਕੂਲ ਦੇ ਅਧਿਆਪਕਾਂ ਦੇ ਕਹਿਣ ਅਨੁਸਾਰ, ਜ਼ਿਲ੍ਹਾ ਸਿੱਖਿਆ ਅਫਸਰ ਦੀ ਜਾਣਕਾਰੀ ਅਨੁਸਾਰ, ਜਦੋਂ ਮੀਡੀਆ ਨੂੰ ਤੱਕ ਪਹੁੰਚ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਂ ਜੀ ਇੱਥੋਂ ਦੀ ਮੁੱਖ ਲੋੜ ਪਖਾਨਾ ਸੀ।
ਹੂੰ। ਹੂੰ। ਜੀ।
ਅੱਸੀ ਜਵਾਕ ਨੇ ਸਕੂਲ 'ਚ ਤੇ ਮੁੰਡੇ ਤੇ ਕੁੜੀਆਂ ਇੱਕੋ ਪਖਾਨੇ 'ਚ ਜਾਣ ਨੂੰ ਮਜਬੂਰ ਨੇ।
ਜੀ। ਹੂੰ।
ਬੱਚੀਆਂ ਨੇ ਖੁਦ ਮੀਡੀਆ ਨੂੰ ਦੱਸਿਆ ਕਿ ਕਈ ਵਾਰ ਸਾਨੂੰ ਛੁੱਟੀ ਤੱਕ ਇੰਤਜ਼ਾਰ ਕਰਨਾ ਪੈਂਦਾ ਕਿ ਘਰੇ ਹੀ ਜਾ ਕੇ, ਜਾਂ ਕਈ ਵਾਰ ਅਸੀਂ ਜਾ ਕੇ ਮੁੜਨਾ ਪੈਂਦਾ।
ਹੂੰ। ਹੂੰ।
ਕਹਿੰਦੇ ਕਿ ਉਹ ਅੰਦਰ ਤਾਂ ਛੱਡੋ, ਬਾਹਰ ਪਖਾਨੇ ਦੇ ਬਾਹਰ ਉਸ ਵਿਹੜੇ 'ਚ ਖੜਨ ਲਈ ਮੁਸ਼ਕਲ ਹੁੰਦੀ ਹੈ, ਇੰਨੀ ਮੁਸ਼ਕ ਮਾਰਦੀ ਹੈ।
ਹੂੰ।
ਤੇ ਅਜੇ ਤੱਕ ਉੱਥੇ ਦੇ ਦੋ ਪਖਾਨਿਆਂ ਨੂੰ ਮੁਰੰਮਤ ਨਹੀਂ ਕਰਾਈ।
ਹੂੰ।
ਜਨਾਬ ਹੁਣ ਤਾਂ ਤੁਹਾਡੇ ਸਰਕਾਰ ਦੇ ਸਮੇਂ 'ਚ ਹੋਇਆ, ਪਿਛਲੀਆਂ ਛੱਡੋ ਜੋ ਕਰ ਗਈਆਂ।
ਹੂੰ।
ਇਸੇ ਸਕੂਲ ਦੇ ਵਿੱਚ ਦੋ ਉਦਘਾਟਨੀ ਪੱਥਰ ਰੱਖੇ ਜਾ ਰਹੇ ਨੇ, ਇੱਕ ਚਾਰ ਦੀਵਾਰੀ ਦੀ ਮੁਰੰਮਤ ਦਾ, ਇੱਕ ਕਮਰੇ ਦੀ ਮੁਰੰਮਤ ਦਾ।
ਹੂੰ। ਜੀ। ਹੂੰ। ਜੀ।
ਹੁਣ ਇੱਥੇ ਪਹਿਲਾਂ ਲੋੜ ਕਿਸ ਚੀਜ਼ ਦੀ ਸੀ?
ਹੂੰ। ਹੂੰ।
ਤੇ ਫਿਰ ਕਿੰਨੀ ਕੁ ਤੁਹਾਡੀ ਸੁਰਤ ਹੈ, ਕਿੰਨੀ ਕੁ ਤੁਹਾਡੀ ਸਮਝ ਹੈ? ਉਹ ਸਿੱਖਿਆ ਕ੍ਰਾਂਤੀ ਜੇ ਮੰਡਲਾ ਛੰਨਾ ਸਕੂਲ 'ਚ ਵੜੇ ਗਈ, ਜੇ ਚਾਰ ਦੀਵਾਰੀ ਤੋਂ ਹੋ ਕੇ ਕਮਰੇ ਤੱਕ ਆਏਗੀ ਤਾਂ ਬਾਥਰੂਮ 'ਚ ਵੀ ਵੜ ਜਾਂਦੀ ਸਿੱਖਿਆ ਕ੍ਰਾਂਤੀ।
ਹੂੰ। ਹੂੰ।
ਉਹ ਕਿਉਂ ਠੀਕ ਹੋਇਆ?
ਜੀ।
ਤੇ ਇੱਥੋਂ ਪਤਾ ਲੱਗਦਾ ਕਿ ਤੁਹਾਡਾ ਕੋਈ ਰੋਡ ਮੈਪ ਨਹੀਂ, ਕੋਈ ਯੋਜਨਾ ਨਹੀਂ, ਬਸ ਤੁਸੀਂ ਸਿਰਫ ਤੇ ਸਿਰਫ ਮਸ਼ਹੂਰੀ ਦੇ ਭੁੱਖੇ, ਤਸਵੀਰਾਂ ਦੇ ਭੁੱਖੇ, ਇਸ਼ਤਿਹਾਰਬਾਜ਼ੀ ਦੇ ਭੁੱਖੇ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਤੇ ਇਸ ਦਾ ਜਵਾਬ ਕੌਣ ਦਊਗਾ ਕੱਲ ਨੂੰ ਇਹ ਪੱਚੀ ਕਰੋੜ ਦਾ ਹਿਸਾਬ ਕਿਤਾਬ ਕਿੱਥੇ ਬਣਿਆ?
ਹੂੰ। ਹੂੰ।
ਤੁਸੀਂ ਚੰਗਾ ਹੁੰਦਾ ਜੇ ਕੇਂਦਰੀ ਨਵੀਂ ਸਿੱਖਿਆ ਨੀਤੀ ਦੇ ਹਵਾਲੇ ਨਾਲ ਵਿਰੋਧ ਲਈ ਇਕੱਠੇ ਹੁੰਦੇ।
ਹੂੰ।
ਤੁਸੀਂ ਇਹਨਾਂ ਮਾਸਟਰਾਂ ਨੂੰ ਜਿਨ੍ਹਾਂ ਨੂੰ ਪੀਆਰ ਬਣਾ ਰਹੇ ਹੋ, ਇਹਨਾਂ ਨੂੰ ਨਵੀਂ ਸਿੱਖਿਆ ਕ੍ਰਾਂਤੀ ਦੇ ਹਵਾਲੇ ਨਾਲ ਸਾਹਮਣੇ ਲਿਆਉਂਦੇ ਕਿ ਭਾਈ ਲੜੋ ਲੜਾਈ, ਅਸੀਂ ਵੀ ਲੜਦੇ ਹਾਂ, ਤੁਸੀਂ ਵੀ ਲੜੋ, ਫਿਰ ਤਾਂ ਚੰਗੇ ਹੁੰਦੇ।
ਜੀ। ਜੀ।
ਜਿਹੜੀ ਲੜਾਈ ਅੱਜ ਤਾਮਿਲਨਾਡੂ ਵਰਗੇ ਸੂਬੇ ਲੜ ਰਹੇ ਨੇ, ਉਹ ਤੁਸੀਂ ਲੜਦੇ।
ਹੂੰ। ਹੂੰ। ਹੂੰ।
ਸੋ ਪਰ ਇਸ ਲਈ ਜਿਨ੍ਹਾਂ ਦਾ ਕੰਮ ਮਸ਼ਹੂਰੀਆਂ ਕਰਨਾ ਹੋਵੇ, ਚਰਚਾ 'ਚ ਰਹਿਣਾ ਹੋਵੇ, ਫਿਰ ਉਹ ਇਹੀ ਜਿਹੀ ਸਿੱਖਿਆ ਕ੍ਰਾਂਤੀ ਦੇ ਨਾਲ ਹੁਣ ਹਿਸਾਬ ਲਾ ਲਓ ਕਿਹੜਾ ਬਦਲਾਅ ਆਉਣ ਵਾਲਾ ਪੰਜਾਬ ਦੇ ਵਿੱਚ।
ਹੂੰ। ਹੂੰ। ਸਰ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਸਾਲ ਦੋ ਹਜ਼ਾਰ ਤੇਈ ਚ ਹੜ੍ਹ ਆਏ ਨੇ, ਇੱਕ ਸਰਕਾਰੀ ਸਕੂਲ ਦੀ ਜਿਹੜੇ ਉੱਥੇ ਜਿਹੜੇ ਪਖਾਨੇ ਨੇ ਉਹਨਾਂ ਦਾ ਫਰਸ਼ ਗਰਕ ਗਿਆ, ਕਮਰੇ ਦਾ ਫਰਸ਼ ਗਰਕ ਗਿਆ, ਤੇ ਤੁਸੀਂ ਤਾਂ ਕਹਿ ਰਹੇ ਹੋ ਕਿ ਉਹਦੀ ਮੁਰੰਮਤ ਨਹੀਂ ਹੋਈ। ਸਰਕਾਰ ਤਾਂ ਕਹਿੰਦੀ ਕਿ ਅਸੀਂ ਕਿਸਾਨਾਂ ਨੂੰ ਮੁਰਗੀਆਂ ਤੱਕ, ਬੱਕਰੀਆਂ ਤੱਕ ਦੇ ਮੁਆਵਜ਼ੇ ਦਿੱਤੇ, ਫਿਰ ਸਰਕਾਰੀ ਦੀ ਮੁਰੰਮਤ ਕਿਉਂ ਨਹੀਂ ਹੋਈ?
ਅਜੇ ਤਾਂ ਮੂੰਗੀ ਦੇ ਮੁਆਵਜ਼ੇ ਨਹੀਂ ਮਿਲੇ ਕਈਆਂ ਨੂੰ, ਬੱਕਰੀਆਂ ਤੇ ਮਤਲਬ ਮੁਰਗੀਆਂ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ।
ਸੋ ਇਹ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਨ੍ਹਾਂ ਨੂੰ ਸਿਰਫ ਬਿਆਨਬਾਜ਼ੀ ਕਰਨ ਦੀ ਆਦਤ ਹੈ, ਉਹਨਾਂ ਕੋਲ ਕੀ।
ਹੂੰ।
ਹੁਣ ਇਸੇ ਸਕੂਲ ਦੇ ਹਵਾਲੇ ਨਾਲ ਜਿਹਦੀ ਆਪਾਂ ਇੱਕ ਰਿਪੋਰਟ ਗੱਲ ਕਰ ਰਹੇ ਹਾਂ, ਇਸੇ ਸਕੂਲ ਦੇ ਹਵਾਲੇ ਨਾਲ ਅਧਿਆਪਕਾਂ ਨੇ ਦੱਸਿਆ ਕਿ ਅਸੀਂ ਬਾਰ-ਬਾਰ ਇਹ ਚਿੱਠੀਆਂ ਭੇਜੀਆਂ ਨੇ, ਹੈਂ ਉੱਥੋਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਕਹਿੰਦਾ ਅਸੀਂ ਭੇਜੀ ਵੀ ਹੈ ਜੀ, ਗ੍ਰਾਂਟ ਮਨਜ਼ੂਰ ਹੋ ਜੂਗੀ।
ਹੂੰ। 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 ਹੂੰ।
ਸੋ ਇਹਦਾ ਮਤਲਬ ਤੁਹਾਡੀ ਸਰਕਾਰਾਂ ਨੂੰ ਪ੍ਰਾਇਓਰਟੀ ਨਹੀਂ ਪਤਾ। ਜੇ ਧਰਾਤਲ ਤੇ ਹੋਵੋ, ਹੁਣ ਤਾਂ ਪਿੰਡਾਂ ਦੇ ਲੋਕ ਸਕੂਲਾਂ 'ਚ ਜਾ ਕੇ ਦੇਖਣ ਲੱਗੇ ਕਿ ਦੇਖੀਏ ਅਸੀਂ ਸਾਡੇ ਸਕੂਲ 'ਚ ਕਿਹੜਾ ਕੰਮ ਕੀਤਾ।
ਹੂੰ।
ਜੇ ਸਕੂਲਾਂ 'ਚ ਨਵਾਂ ਕੰਮ ਕੋਈ ਹੋਇਆ ਹੋਵੇ ਤਾਂ ਪੰਚਾਇਤ ਤਾਂ ਪਹਿਲਾਂ ਪਤਾ ਹੋਵੇ, ਜਵਾਕਾਂ ਨੂੰ ਤਾਂ ਪਹਿਲਾਂ ਪਤਾ ਹੋਵੇ, ਮਾਪਿਆਂ ਨੂੰ ਤਾਂ ਪਹਿਲਾਂ ਪਤਾ ਹੋਵੇ।
ਜੀ। ਹੂੰ। ਹੂੰ। ਜੀ।
ਪੱਥਰ ਲਾਉਣ ਦੀ, ਬੋਰਡ ਕਰਨ ਦੀ, ਇਸ਼ਤਿਹਾਰ ਕਰਨ ਦੀ, ਬੈਨਰ ਲਾਉਣ ਦੀ, ਤਸਵੀਰਾਂ ਕਰਨ ਦੀ, ਐਮਐਲਏ ਨੂੰ ਬੁਲਾਉਣ ਦੀ ਕੀ ਲੋੜ ਪੈਂਦੀ?
ਹੂੰ।
ਸੋ ਇਹ ਸਿੱਖਿਆ ਕ੍ਰਾਂਤੀ ਕਿਤੇ ਵੀ ਧਰਾਤਲ ਦੇ ਹਾਣ ਦੀ ਨਹੀਂ ਹੈ।
ਹੂੰ।
ਜੇਕਰ ਤੁਸੀਂ ਪੰਜਾਬ ਦੇ ਜਵਾਕਾਂ ਦੀ ਸਿੱਖਿਆ ਦੇ ਮਾਮਲੇ ਦੇ ਵਿੱਚ ਅਗਾਂਹ ਲੈ ਕੇ ਆਉਂਦੇ, ਰਿਪੋਰਟਾਂ ਤਾਂ ਇਹ ਆਉਂਦੀਆਂ ਕਿ ਅੱਠਵੀਂ ਵਾਲਾ ਜਵਾਕ ਊੜੇ ਵਾਲਾ ਕਾਇਦਾ ਨਹੀਂ ਪੜ੍ਹ ਪਾ ਰਿਹਾ।
ਹੂੰ। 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 ਹੂੰ।
ਰਿਪੋਰਟਾਂ ਤਾਂ ਇਹ ਆਉਂਦੀਆਂ ਕਿ ਨਿਆਣਿਆਂ ਨੂੰ ਅੱਠ ਦਾ, ਦਸ ਦਾ, ਬਾਰਾਂ ਦਾ ਪਹਾੜੇ ਨਹੀਂ ਆਉਂਦੇ।
ਜੀ।
ਸੋ ਫਿਰ
ਹੂੰ। ਜੀ।
ਸੋ ਇਸ ਲਈ ਸਿੱਖਿਆ ਮੰਤਰੀ ਦਾ ਕੰਮ ਸਿੱਖਿਆ ਦੇ ਲਈ ਪਹਿਰੇਦਾਰੀ ਕਰਨਾ ਹੁੰਦਾ।
ਤਾਂ ਸਰ, ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੋ। ਹੂੰ। ਹੂੰ। ਤੇ ਸਰ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੋ ਤੇ ਇਸੇ ਸਿੱਖਿਆ ਦੇ ਨਾਲ ਸਕੂਲਾਂ ਦੇ ਨਾਲ ਜੁੜਿਆ ਹੋਇਆ ਇੱਕ ਅੱਜ ਹੋਰ ਵੀ ਮਸਲਾ ਆ ਕਿ ਫਰੀਦਕੋਟ ਦੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਪਹਿਲਾਂ ਇਹ ਨੋਟਿਸ ਕੱਢਤਾ ਕਿ ਜਿਹੜੇ ਬੱਚੇ ਨੇ ਜਿਹੜੇ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਨੇ, ਜਿਹੜੇ ਆਪਣੇ ਅਧਿਆਪਕਾਂ ਨਾਲ ਜਾਣਗੇ, ਟੀਮਾਂ ਬਣਾ ਕੇ ਜਿਹੜੇ ਜਿੱਥੇ ਵੀ ਕਿਤੇ ਨਸ਼ਾ ਵਿਕਦਾ ਉਹਨਾਂ ਦੁਕਾਨਾਂ ਦੀ ਚੈਕਿੰਗ ਕਰਨਗੇ। ਫਿਰ ਕੁਝ ਕੁ ਘੰਟਿਆਂ ਜਦ ਨਿਊਜ਼ ਫਲੈਸ਼ਾਂ ਹੋਈਆਂ ਸਾਰੇ ਚੈਨਲਾਂ ਤੇ, ਫਿਰ ਉਹ ਫੈਸਲਾ ਵਾਪਸ ਵੀ ਲੈ ਲਿਆ, ਯੂ ਟਰਨ ਫੇਰ ਲੈ ਲਿਆ।
ਪਹਿਲੀ ਗੱਲ ਤਾਂ ਕਿਸੇ ਪ੍ਰਿੰਸੀਪਲ ਦੇ ਵਿੱਚ, ਕਿਸੇ ਸਿੱਖਿਆ ਅਫਸਰ ਦੇ ਵਿੱਚ ਇੰਨਾ ਦਮ ਨਹੀਂਗਾ ਕਿ ਕੋਈ ਡਿਸੀਜਨ ਆਪ ਲੈ ਲੈਣ। ਇਹ ਹੁਕਮ ਬੇਸ਼ੱਕ ਸਿੱਖਿਆ ਅਧਿਕਾਰੀ ਦੇ ਨਾਂ ਹੇਠ ਜਾਰੀ ਹੋਇਆ ਹੋਵੇ, ਪਰ ਸਿੱਖਿਆ ਅਧਿਕਾਰੀ ਨੂੰ ਹੁਕਮ ਕਿਹਨੇ ਦਿੱਤਾ ਉਹ ਦੱਸਣਗੇ?
ਹੂੰ ਹੂੰ ਜੀ।
ਕੋਈ ਜਨਤਕ ਕਰਨ ਕਿ ਮੈਨੂੰ ਇਦਾਂ ਦੇ ਮਤਲਬ ਜਿਹੜਾ ਬਿਨਾਂ ਨੋਟਿਸ ਤੋਂ, ਬਿਨਾਂ ਨਾਮ ਤੋਂ ਆ WhatsApp ਗਰੁੱਪਾਂ 'ਚ ਹੁਕਮ ਆਉਂਦੇ ਆ, ਥੱਲੇ ਨਾਂ ਨਹੀਂ ਹੁੰਦਾ। ਹੋ ਸਕਦਾ ਸਿੱਧੇ ਦਿੱਲੀ ਵਾਲੇ ਪਾਉਂਦੇ ਹੋਣੇ ਹੁਕਮ, ਸਿੱਧੇ ਉੱਥੋਂ ਆਉਂਦੇ ਹੋਣ ਤੇ ਆਪਣੇ ਨਾਂ ਤੇ ਹੁਕਮ ਜਾਰੀ ਕਰ ਦਿਓ।
ਹੂੰ ਜੀ। ਹੂੰ
ਮਤਲਬ ਪੱਧਰ ਸਮਝੋ, ਉਹੇ ਜਿਹਾ ਸਿੱਖਿਆ ਅਫਸਰ ਜਿਹਨੇ ਜਾਰੀ ਕੀਤਾ ਤੇ ਉਹੇ ਜਿਹੇ ਉਹਨੂੰ ਹੁਕਮ ਦੇਣ ਵਾਲੇ।
ਜੀ। ਹੂੰ
ਉਹਨੇ ਮੋੜਵਾਂ ਜਵਾਬ ਕਿਉਂ ਨਹੀਂ ਦਿੱਤਾ ਕਿ ਜੀ ਕੀ ਇਹ ਬੱਚਿਆਂ ਦੇ ਕੰਮ ਨੇ?
ਜੀ।
ਦੁਕਾਨਾਂ ਤੇ ਨਸ਼ੇ ਚੈੱਕ ਕਰਨ ਜਾਣਾ ਬੱਚਿਆਂ ਦਾ ਕੰਮ ਹੈ?
ਹੂੰ ਹੂੰ
ਇਹ ਕੰਮ ਤੁਹਾਡੇ ਕੋਲ ਪੁਲਿਸ ਤੰਤਰ ਕਿੱਥੇ ਹੈ? ਤੁਹਾਡੇ ਨਸ਼ਾ ਰੋਕੂ ਟੀਮਾਂ ਕਿੱਥੇ ਨੇ?
ਜੀ।
ਤੁਹਾਡੇ ਐਮਐਲਏ ਕੀ ਕਰਦੇ ਨੇ?
ਹੂੰ ਹੂੰ
ਮਤਲਬ ਉਹਨਾਂ ਦਾ ਕੰਮ, ਲੀਡਰਾਂ ਦੇ ਕੰਮ, ਰਾਜਨੀਤਿਕ ਧਿਰਾਂ ਦੇ ਕੰਮ, ਸਰਕਾਰਾਂ ਦੇ ਕੰਮ ਕਮਿਸ਼ਨ ਖਾਣਾ ਹੀ ਹੈ?
ਹੂੰ ਹੂੰ
ਚੈੱਕ ਕਰਨ ਨੂੰ, ਸਿਰ ਪੜਾਉਣ ਨੂੰ ਪਿੰਡਾਂ 'ਚ ਨਿਆਣਿਆਂ ਨੂੰ ਮੂਹਰੇ ਕਰ ਦੋ। ਹੈਂ, ਇਹ ਇਹ ਬੱਚਿਆਂ ਵੱਲੋਂ ਚੈੱਕ ਕੀਤੀ ਲੜਾਈ ਖੇਤਾਂ ਦੀਆਂ ਵੱਟਾਂ ਤੱਕ ਜਾਣੀ ਹੈ।
ਹੂੰ ਹੂੰ
ਇਹ ਪਿੰਡਾਂ ਦੇ ਵਿੱਚ ਇਹਦਾ ਕਲੇਸ਼ ਪੀੜ੍ਹੀਆਂ ਤੱਕ ਚਲਾ ਜਾਣਾ।
ਜੀ। ਹੂੰ
ਤੇ ਜੇ ਜਵਾਕ ਚੈੱਕ ਕਰਕੇ ਪਛਾਣ ਲੈਣਗੇ ਇਸ ਦੁਕਾਨ ਤੋਂ ਨਸ਼ਾ ਮਿਲਦਾ ਹੈ, ਤੇ ਫਿਰ ਪਿੰਡ ਦੀ ਸਰਪੰਚ ਨੂੰ ਨਹੀਂ ਪਤਾ, ਪਿੰਡ ਦੀ ਪੰਚਾਇਤ ਨੂੰ ਨਹੀਂ ਪਤਾ, ਇਲਾਕੇ ਦੇ ਥਾਣੇਦਾਰ ਨੂੰ ਨਹੀਂ ਪਤਾ, ਡੀਐਸਪੀ ਨੂੰ ਨਹੀਂ ਪਤਾ, ਡੀਸੀ ਨੂੰ ਨਹੀਂ ਪਤਾ।
ਫਿਰ ਉਹ ਆਪ ਕਰਨ ਲੱਗ ਜਾਣਗੇ। ਹੂੰ ਹੂੰ
ਸਿੱਖਿਆ ਅਫਸਰ ਆਪ ਕਿਉਂ ਨਹੀਂ ਜਾਂਦਾ ਚੈੱਕ ਕਰਨ ਜਿਹੜਾ ਹੁਕਮ ਦੇ ਰਿਹਾ?
ਹੂੰ ਹੂੰ
ਆਪਣਾ ਪੂਰੇ ਜ਼ਿਲ੍ਹੇ ਦੇ ਅਫਸਰਾਂ ਨੂੰ ਲੈ ਕੇ ਜਾਵੇ।
ਹੂੰ
ਇਹ ਕੰਮ ਪ੍ਰਸ਼ਾਸਨ ਦੇ ਕਰਨ ਦਾ, ਸਕੂਲਾਂ ਦੇ ਵਿਦਿਆਰਥੀਆਂ ਦਾ ਨਹੀਂ।
ਹੂੰ ਹੂੰ ਜਿਹੜੇ ਕੰਮ ਹੂੰ
ਇੱਕ ਵਾਰ ਕਿਸੇ ਸਕੂਲ 'ਚ ਨਸ਼ਿਆਂ ਦੇ ਸੰਬੰਧ ਦੇ ਵਿੱਚ ਨਸ਼ਿਆਂ ਦੇ ਲਈ ਨਾ ਜਾਗਰੂਕ ਕਰਨ ਲਈ ਕੈਂਪ ਲੱਗਿਆ ਤੇ ਜਿਹੜੇ ਮਾਹਰ ਨੂੰ ਬੁਲਾਇਆ ਉਹ ਨਸ਼ਿਆਂ ਦੇ ਮਤਲਬ ਨਾਮ ਹੀ ਗਿਣਾਈ ਜਾਵੇ ਕਿ ਆਹ ਵੀ ਤਰ੍ਹਾਂ ਦਾ ਨਸ਼ਾ ਹੁੰਦਾ ਵੀ, ਕਿ ਭਰਾਵਾ ਤੂੰ ਨਸ਼ੇ ਰੋਕਣ ਲਈ ਕਹਿਣਾ ਆ ਕਿ ਨਸ਼ਿਆਂ ਦਾ ਪ੍ਰਚਾਰ ਕਰਨਾ ਆ?
ਜੀ। ਹੂੰ ਬਿਲਕੁਲ।
ਉਹ ਹਾਲ ਇਹਨਾਂ ਦਾ
ਹੂੰ ਜੀ।
ਕਿ ਤੁਸੀਂ ਜਵਾਕ ਤੋਂ ਜਿਹੜੀ ਚੀਜ਼ ਕਹੋਗੇ ਨਾ ਕਿ ਆਹ ਨਹੀਂ ਛੇੜਨੀ, ਤੇ ਜਵਾਕ ਉਹ ਚੀਜ਼ ਨੂੰ ਛੇੜਨ ਜਾਊਗਾ।
ਤਾਂ ਜੀ ਹੂੰ ਹੂੰ ਬਿਲਕੁਲ। ਹੂੰ
ਤੇ ਤੁਸੀਂ ਜਦੋਂ ਜਵਾਕ ਤੋਂ ਚੁਕਾ ਕੇ ਪਹਿਚਾਣ ਕਰਾ ਕੇ ਨਾਲੀ 'ਚ ਸੁਟਾਓਗੇ, ਉਹਨੂੰ ਖਤਮ ਕਰਾਓਗੇ, ਤੇ ਨਿਆਣਾ ਸੋਚੂਗਾ ਕਿ ਇਹੋ ਜਿਹੀ ਕਿਹੜੀ ਚੀਜ਼ ਹੈ।
ਹੂੰ
ਤੁਸੀਂ ਉਸ ਦੇ ਵਿੱਚ ਉਹਦੇ ਪ੍ਰਤੀ ਲਾਲਸਾ, ਉਹਦੇ ਪ੍ਰਤੀ ਉਹਦੀ ਖਿੱਚ ਪੈਦਾ ਕਰਨ ਲਈ ਕਰ, ਮਤਲਬ ਕਿੱਥੋਂ ਦੀ ਨੀਤੀ, ਕਿਹੜਾ ਨੀਤੀ ਘਾੜਾ ਇਹਨਾਂ ਦਾ, ਕਿਹੋ ਜਿਹੇ ਇਹ ਦਿੱਲੀ ਵਾਲੇ ਸਲਾਹਕਾਰ।
ਜੀ। ਹੂੰ ਹੂੰ ਜੀ।
ਸੋ ਇਹਦੇ ਉੱਤੇ ਮੰਥਨ ਕਰਨ ਦੀ ਲੋੜ ਹੈ।
ਹੂੰ
ਮੈਂ ਗਰੰਟੀ ਨਾਲ ਦੱਸਦਾ ਚੀਮਾ ਜੀ, ਜਦੋਂ ਇਹ ਸਰਕਾਰ ਸੱਤਾ ਤੋਂ ਬਾਹਰ ਹੋਊਗੀ ਨਾ, ਤਾਂ ਉਹ ਤੋਂ ਪਹਿਲਾਂ ਇਹਨਾਂ ਦੇ ਆ ਪੱਥਰ ਘੁਟਾਲਿਆਂ ਦਾ ਵੀ ਘੁਟਾਲਾ ਨਿਕਲੂਗਾ ਤੇ ਯੂ ਟਰਨ ਦੀ ਇੱਕ ਕਿਤਾਬ ਬਣ ਜੂਗੀ, ਇੰਨੇ ਯੂ ਲੈ ਚੁੱਕੇ ਹੋਣਗੇ।
ਹੂੰ ਜੀ। ਹੂੰ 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 ਤੇ ਸਰ ਇਸੇ ਦੇ ਨਾਲ ਇਸੇ ਸਰਕਾਰ ਦੀ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਆ, ਉਸ ਦੇ ਵਿੱਚ ਵੀ ਕਈ ਵੱਡੇ ਫੈਸਲੇ ਜਿਹੜੇ ਲਏ ਗਏ ਨੇ।
ਹਾਂ ਬਿਲਕੁਲ, ਕੁਝ ਫੈਸਲੇ ਜਿਹੜੇ ਰੂਟੀਨ ਦੇ ਵਿੱਚ ਕਰਨੇ ਹੁੰਦੇ ਨੇ ਉਹਨਾਂ ਦੇ ਉੱਤੇ ਨਜ਼ਰਸਾਨੀ ਹੋਈ ਹੈ। ਕੁਝ ਫੈਸਲੇ ਬੜੇ ਧਿਆਨ 'ਚ ਰੱਖ ਕੇ, ਵਰਗ ਵਿਸ਼ੇਸ਼ ਨੂੰ ਧਿਆਨ 'ਚ ਰੱਖ ਕੇ ਲਏ ਗਏ ਨੇ ਤਾਂ ਕਿ ਰਾਜਨੀਤਿਕ ਤੌਰ ਤੇ ਉਹਦਾ ਫਾਇਦਾ ਵੀ ਮਿਲੇ।
ਹੂੰ ਹੂੰ
ਹਾਂ, ਜੇ ਪਿਛਲੀਆਂ ਸਰਕਾਰਾਂ ਨੇ ਇਹ ਕੰਮ ਦਰੁਸਤ ਕੀਤੇ ਹੁੰਦੇ ਸ਼ਾਇਦ ਅੱਜ ਇਹ ਲੋੜ ਹੀ ਨਾ ਪੈਂਦੀ।
ਹੂੰ
ਜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਸੰਵਿਧਾਨ ਬਣਾਇਆ ਗਿਆ ਉਹ ਪੂਰੇ ਮੁਲਕ ਦੇ ਹਵਾਲੇ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ, ਜੇਕਰ ਉਹਦੇ ਅਨੁਸਾਰ ਸਰਕਾਰਾਂ ਚੱਲੀਆਂ ਹੁੰਦੀਆਂ, ਉਹਦੀ ਵਰਤੋਂ ਤੇ ਦੁਰਵਰਤੋਂ ਦੇ ਵਿੱਚ ਫਰਕ ਸਮਝਿਆ ਹੁੰਦਾ, ਤਾਂ ਅੱਜ ਇਸ ਕਦਰ ਦੀ ਰਾਜਨੀਤੀ ਨਾ ਹੁੰਦੀ।
ਜੀ ਜੀ ਹੂੰ
ਠੀਕ ਹੈ, ਸੱਤਾਧਾਰੀ ਧਿਰ ਦੇ ਕੁਝ ਫਰਜ਼ ਹੁੰਦੇ ਨੇ, ਜੇ ਇਹ ਕਾਰਜ ਕੀਤਾ ਔਰ ਜੇ ਚੰਗੀ ਨੀਅਤ ਨਾਲ ਕੀਤਾ ਤਾਂ ਇਹਦਾ ਮੁਲਕ ਨੂੰ, ਸੂਬੇ ਨੂੰ, ਆਵਾਮ ਨੂੰ, ਖਾਸ ਕਰਕੇ ਐਸਸੀ ਬੀਸੀ ਭਾਈਚਾਰੇ ਨੂੰ, ਕਿਉਂਕਿ ਅੱਜ ਦੀ ਕੈਬਨਿਟ ਬੈਠਕ ਦਾ ਮੁੱਖ ਉਦੇਸ਼ ਇਹੀ ਸੀਗਾ ਕਿ ਜਿਹੜੇ ਦਲਿਤ ਭਾਈਚਾਰੇ ਚੋਂ ਵਕੀਲ ਆਉਂਦੇ ਨੇ ਉਹਨਾਂ ਨੂੰ ਨੁਮਾਇੰਦਗੀ ਨਹੀਂ ਮਿਲਦੀ।
ਹੂੰ ਹੂੰ ਜੀ ਹੂੰ ਜੀ
ਉਹਨਾਂ ਨੂੰ ਕਹਿੰਦੇ ਕਿ ਅਸੀਂ ਜਿਹੜਾ ਏਜੀ ਦਫ਼ਤਰ ਹੈ, ਐਡਵੋਕੇਟ ਜਨਰਲ ਦਾ ਆਫਿਸ ਹੈ, ਉਹਦੇ ਵਿੱਚ ਉਹਨਾਂ ਦੀ ਸਹੀ ਰਾਖਵਾਂਕਰਨ ਘੱਟੋ ਘੱਟ ਪੱਚੀ ਪਰਸੈਂਟ ਚੌਥਾ ਹਿੱਸਾ ਤਾਂ ਹੋਵੇ।
ਹੂੰ ਜੀ
ਸੋ ਇਸ ਪ੍ਰਕਿਰਿਆ ਵੱਲ ਵਧਿਆ ਗਿਆ।
ਹੂੰ ਜੀ
ਮੈਡੀਕਲ ਅਫਸਰਾਂ ਦੀ ਰਿਟਾਇਰਮੈਂਟ ਵਾਲਾ ਪਹਿਲੂ। ਮੇਰਾ ਇੱਕ ਹੋਰ ਨੁਕਤਾ ਇਸੇ ਪਾਰਟੀ ਸਣੇ ਸਾਰੀਆਂ ਪਾਰਟੀਆਂ ਨੂੰ, ਜਦੋਂ ਚੋਣਾਂ ਹੁੰਦੀਆਂ ਨੇ ਤਾਂ ਚੋਣਾਂ ਦੇ ਵਿੱਚ ਤੈਅ ਹੁੰਦਾ ਹੈ ਕਿ ਇਸ ਪਿੰਡ ਤੋਂ ਸਰਪੰਚੀ ਦੇ ਵਿੱਚ ਭਾਈ ਮਹਿਲਾ ਰਾਖਵਾਂ ਸੀਟ ਹੈ, ਇਸ ਪਿੰਡ ਚੋਂ ਸਰਪੰਚੀ ਦੀ ਇਸ ਵਾਰ ਐਸਸੀ ਜਾਂ ਬੀਸੀ ਦੀ ਰਾਖਵੀਂ ਸੀਟ ਹੈ, ਤੇ ਉੱਥੋਂ ਐਸਸੀ ਬੀਸੀ ਜਾਂ ਫਿਰ ਮਹਿਲਾ ਚੋਣ ਲੜਦੀ ਹੈ।
ਹੂੰ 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 ਜੀ ਹੂੰ
ਤੇ ਜੇ ਉਸ ਪਿੰਡ ਦੇ ਵਿੱਚ ਰਾਖਵੀਂ ਨਾ ਹੋਵੇ, ਕਦੇ ਸੁਣਿਆ ਕਿ ਹਾਂ ਬੀਬੀ ਨੂੰ ਕਿਸੇ ਨੇ ਆਪੇ ਕਿਹਾ ਹੋਵੇ ਐਤਕੀਂ ਆ ਬੀਬੀ ਲੜੂਗੀ ਵੀ, ਐਤਕੀਂ ਐਸਸੀ ਭਾਈਚਾਰੇ ਚੋਂ ਆਹ ਲੜੂਗਾ?
ਜੀ ਹੂੰ ਹੂੰ ਜੀ
ਐਮਐਲਏ ਤੇ ਐਮਪੀ ਜਿੱਥੋਂ ਰਾਖਵੀਆਂ ਨੇ ਉੱਥੋਂ ਹੀ ਤੁਸੀਂ ਲੜਾਉਂਦੇ ਹੋ। ਕਿ ਉਹ ਬਿਨਾਂ ਰਾਖਵੀਂ ਵਾਲੀਆਂ ਸੀਟਾਂ 'ਚ ਲੀਡਰ ਨਹੀਂ ਹੈਗੇ ਐਸਸੀ ਬੀਸੀ ਭਾਈਚਾਰੇ 'ਚੋਂ, ਜਾਂ ਕੋਈ ਔਰਤ ਲੀਡਰ ਨਹੀਂ ਹੈਗੀ?
ਹੂੰ ਹੂੰ ਜੀ
ਸੋ ਇਸ ਲਈ ਜੇ ਰਾਖਵਾਂ ਕਰਨਾ ਹੋਵੇ ਤੁਸੀਂ ਇਹ ਵੀ ਹੱਕ ਨਾ ਦਿਓ, ਇਹਦਾ ਮਤਲਬ ਤੁਸੀਂ ਤਾਂ ਕਦੇ ਉਹਨਾਂ ਨੂੰ ਮੂਹਰੇ ਹੀ ਨਾ ਆਉਣ ਦਿਓ।
ਹੂੰ
ਸੋ ਆਮ ਆਦਮੀ ਪਾਰਟੀ ਕੱਲੀ ਏਜੀ ਦਫ਼ਤਰ ਤੱਕ ਕਿਉਂ ਸੀਮਤ ਹੈ?
ਜੀ
ਉਹ ਇਸ ਗੱਲ ਲਈ ਕਿਉਂ ਨਹੀਂ ਆਉਂਦੀ ਕਿ ਭਾਈ ਕੱਲੀਆਂ ਰਾਖਵੀਆਂ ਸੀਟਾਂ ਤੋਂ ਨਹੀਂ, ਐਸਸੀ ਬੀਸੀ ਭਾਈਚਾਰੇ ਦੇ ਸਾਡੇ ਆਹ ਹਲਕਿਆਂ 'ਚ ਵੀ ਲੀਡਰ ਹੈਗੇ, ਅਗਲੀ ਵਾਰ ਅਸੀਂ ਐਂ ਟਿਕਟਾਂ ਦੇਵਾਂਗੇ ਬਾਹਰੋਂ, ਤੇ ਘੱਟੋ ਘੱਟ ਸ਼ਰਮ ਆ ਜਾਵੇ ਦੂਜੀਆਂ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੀਜੇਪੀ ਵਾਲਿਆਂ ਨੂੰ, ਸ਼ਾਇਦ ਉਹ ਵੀ ਇਸ ਪਹਿਲਕਦਮੀ ਕਰ ਲੈਣ।
ਜੀ ਹੂੰ ਹੂੰ ਹੂੰ
ਸੋ ਇਹਦਾ ਮਤਲਬ ਜੇ ਰਾਖਵਾਂ ਕਰਨਾ ਤਾਂ ਤੁਸੀਂ ਉੱਥੇ ਤੱਕ ਜਾ ਰਹੇ ਹੋ, ਉਹ ਤੋਂ ਅੱਗੇ ਤਾਂ ਤੁਸੀਂ ਵੀ ਨਹੀਂ ਵਧ ਰਹੇ ਕੋਈ ਵੀ।
ਜੀ ਸਰ
ਤੇ
ਹੂੰ ਜੀ
ਇਹਦਾ ਮਤਲਬ ਬੰਦੇ ਦੀ ਲਿਆਕਤ, ਬੰਦੇ ਦੀ ਸਮਝ ਉਹ ਕਿਤੇ ਕਾਊਂਟ ਨਹੀਂ ਕਰਦੀ।
ਹੂੰ
ਤੇ ਇਸੇ ਤਰ੍ਹਾਂ ਕਈ ਥਾਵਾਂ ਦੇ ਉੱਤੇ ਪਿੰਡਾਂ ਕਸਬਿਆਂ ਦੇ ਵਿੱਚ ਜੇਕਰ ਹੋਰ ਵਰਗ ਕੋਈ, ਮੰਨ ਲਓ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸੇ ਦੇ ਵਿੱਚ ਮਤਲਬ ਹਿੰਦੂ ਵਰਗ ਹੈਗਾ ਗਿਣਤੀ ਦੇ ਵਿੱਚ ਘੱਟ ਹੈ, ਤਾਂ ਫਿਰ ਇਹਦਾ ਮਤਲਬ ਉਹਦਾ ਕਦੇ ਵੀ ਨਹੀਂ ਕੋਈ ਬਣੂਗਾ।
ਜੀ ਹੂੰ ਜੀ ਜੀ ਹੂੰ
ਸੋ ਫਿਰ ਫਿਰ ਰਾਖਵਾਂ ਕਰਨ ਉਧਰ ਨੂੰ ਲੈ ਜਾਓ। ਮਤਲਬ ਸਿਰਫ ਤੇ ਸਿਰਫ ਵੋਟ ਦੀ ਸਿਆਸਤ ਹੁੰਦੀ ਹੈ ਕਿ ਅਸੀਂ ਵੋਟਾਂ, ਹੁਣ ਇਹ ਭਾਵਨਾਤਮਕ ਤੌਰ ਤੇ ਲਿਆ ਫੈਸਲਾ ਨਹੀਂ ਹੈ, ਇਹ ਐਸਸੀ ਬੀਸੀ ਭਾਈਚਾਰੇ ਦੀ ਵੋਟ ਦੀ ਗਿਣਤੀ ਨੂੰ ਧਿਆਨ 'ਚ ਰੱਖ ਕੇ ਲਿਆ ਫੈਸਲਾ, ਕਿਉਂਕਿ ਤੁਹਾਨੂੰ ਵੋਟ ਸਿਆਸਤ ਦੀ ਸਮਝ ਆਉਂਦੀ ਹੈ, ਪਰ ਇਸ ਬਹਾਨੇ ਵੀ ਜੇ ਉਸ ਭਾਈਚਾਰੇ ਦਾ ਭਲਾ ਹੁੰਦਾ ਤਾਂ ਸਵਾਗਤ ਹੈ।
ਜੀ ਹੂੰ ਤੇ ਹੂੰ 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 ਜੀ ਜੀ, ਤਾਂ ਸਰ ਇੱਕ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਅੱਜ ਪੰਜਾਬ ਨੂੰ ਇੱਕ ਨੋਟਿਸ ਵੀ ਭੇਜਿਆ ਗਿਆ ਕਿ ਜਿਹੜਾ ਟੋਲ ਪਲਾਜ਼ੇ ਜਿੰਨਾ ਸਮਾਂ ਬੰਦ ਰਹੇ ਨੇ ਉਹਦੀ ਭਰਪਾਈ ਕਰਨ ਦੀ ਵੀ ਗੱਲ ਆਖੀ ਜਾ ਰਹੀ ਆ।
ਬਿਲਕੁਲ ਜੀ, ਸੋਲਾਂ ਸੌ ਅਠੱਤੀ ਕਰੋੜ ਦਾ ਨੋਟਿਸ ਭੇਜਿਆ ਪੰਜਾਬ ਦੇ ਚੀਫ ਸੈਕਟਰੀ ਸਾਹਿਬ ਨੂੰ, ਮੁੱਖ ਸਕੱਤਰ ਸਾਹਿਬ ਨੂੰ, ਸੜਕ ਐਂਡ ਜਿਹੜੀ ਰੋਡ ਵਾਲੇ ਆਪਣਾ ਵਿਭਾਗ ਹੁੰਦਾ, ਨਿਤਿਨ ਗਡਕਰੀ ਵਾਲਾ ਵਿਭਾਗ ਹੈ ਜਿਹੜਾ, ਉਹ ਕਹਿੰਦੇ ਵੀ ਪੰਜਾਬ 'ਚ ਤੀਹ ਦਿਨ ਟੋਲ ਬੰਦ ਹੋ ਜਾਂਦਾ।
ਹੂੰ ਹੂੰ ਜੀ ਜੀ ਹੂੰ
ਆ ਕਹਿੰਦੇ ਪਿਛਲੇ ਦਿਨਾਂ 'ਚ ਵੀ ਹੈ ਨਾ ਸਤਾਰਾਂ ਅਕਤੂਬਰ ਤੋਂ ਲੈ ਕੇ ਤੇਰਾਂ ਨਵੰਬਰ ਵੀਹ ਸੌ ਚੌਵੀ ਲਗਭਗ ਇੱਕ ਮਹੀਨਾ ਟੋਲ ਬੰਦ ਰਿਹਾ।
ਜੀ
ਸੋ ਕਹਿੰਦੇ ਇਸ ਦੌਰਾਨ ਵੀ ਮਤਲਬ ਖਾਸਾ ਨੁਕਸਾਨ ਹੋਇਆ।
ਹੂੰ
ਤੇ ਓਵਰਆਲ ਕਹਿੰਦੇ ਪਿਛਲੇ ਦੋ ਸਾਲਾਂ ਦੀ ਜੇ ਅਸੀਂ ਗੱਲ ਕਰੀਏ, ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਨਵੰਬਰ ਵੀਹ ਸੌ ਚੌਵੀ ਤੱਕ, ਸੋ ਵੀਹ ਸੌ ਵੀਹ ਦੇ ਉਹ ਆਖਰੀ ਦਿਨ ਇੱਕੀ ਪੂਰਾ, ਬਾਈ ਪੂਰਾ, ਫਿਰ ਤੇਈ ਪੂਰਾ, ਚੌਵੀ ਪੂਰਾ, ਸੋ ਲਗਭਗ ਇਹ ਚਾਰ ਸਾਲ ਤੋਂ ਉੱਪਰ ਵਕਫਾ ਬਣਦਾ।
ਹੂੰ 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 ਹੂੰ
ਸੋ ਕਹਿੰਦੇ ਇਹਨਾਂ ਚਾਰ ਸਾਲਾਂ 'ਚ ਇੱਕ ਹਜ਼ਾਰ ਛੇ ਸੌ ਅਠੱਤੀ ਕਰੋੜ ਪਚਾਸੀ ਲੱਖ ਦਾ ਟੋਲਾਂ ਦਾ ਨੁਕਸਾਨ ਹੋ ਗਿਆ, ਇਹ ਭਰਪਾਈ ਕਰਨੀ ਹੈ।
ਹੂੰ ਹੂੰ
ਮਤਲਬ ਕਿੰਨਾ ਫਿਕਰ ਹੈ ਕੇਂਦਰ ਸਰਕਾਰ ਨੂੰ ਕਾਰਪੋਰੇਟ ਘਰਾਣਿਆਂ ਦਾ, ਇਹਨਾਂ ਕੰਪਨੀਆਂ ਦਾ।
ਜੀ ਹੂੰ ਜੀ
ਜੇ ਇੰਨਾ ਹੀ ਫਿਕਰ ਤੁਸੀਂ ਇਹ ਕੀਤਾ ਹੁੰਦਾ ਕਿ ਭਾਈ ਪੰਜਾਬ ਨੂੰ ਅਸੀਂ ਪੇਂਡੂ ਵਿਕਾਸ ਫੰਡ ਰੋਕ ਕੇ ਬੈਠੇ ਹਾਂ ਚਾਰ ਹਜ਼ਾਰ ਕਰੋੜ ਦਾ, ਉਹ ਦੇ ਦਈਏ, ਤੁਹਾਡੀਆਂ ਸੜਕਾਂ ਨਹੀਂ ਬਣ ਰਹੀਆਂ, ਉਹ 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 ਕਿਹਦੀ ਜ਼ਿੰਮੇਵਾਰੀ ਹੈ?
ਹੂੰ ਜੀ ਹੂੰ ਜੀ
ਅਸੀਂ ਤੁਹਾਡੇ ਸਕੂਲਾਂ ਨੂੰ, ਅਸੀਂ ਤੁਹਾਡੇ ਸਿਹਤ ਕੇਂਦਰਾਂ ਨੂੰ ਫੰਡ ਤਾਂ ਦਵਾਂਗੇ ਜੇ ਮੋਦੀ ਵਾਲਾ ਨਾਂ ਲਿਖੋਗੇ, ਨਹੀਂ ਨਹੀਂ ਦਿੰਦੇ।
ਜੀ ਹੂੰ
ਮਤਲਬ ਸਰਕਾਰਾਂ ਸੌਦੇ ਕਰਦੀਆਂ ਹੁੰਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ। ਪ੍ਰਧਾਨ ਮੰਤਰੀ ਇਕੱਲਾ ਬੀਜੇਪੀ ਦਾ ਹੀ ਆ, ਪ੍ਰਧਾਨ ਮੰਤਰੀ ਤਾਂ ਪੂਰੇ ਮੁਲਕ ਦਾ, ਜਾਂ ਪ੍ਰਧਾਨ ਮੰਤਰੀ ਇਕੱਲੇ ਉਹਨਾਂ ਸੂਬਿਆਂ ਦੀ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਜਿਹਨਾਂ ਸੂਬੇ 'ਚ ਨਹੀਂ ਉੱਥੇ ਤਾਂ ਨਹੀਂ ਹੈ।
ਹੂੰ ਹੂੰ ਹੂੰ
ਸੋ ਫਿਰ ਤੁਸੀਂ ਇਹ ਸੌਦੇਬਾਜ਼ੀ ਕਰਦੇ ਹੋ, ਪਰ ਕਾਰਪੋਰੇਟ ਘਰਾਣਿਆਂ ਦੇ ਪੈਸੇ ਲਈ ਤੁਹਾਨੂੰ।
ਹੂੰ
ਅੱਜ ਮੇਰੀ ਇਸ ਨੁਕਤੇ ਤੇ ਗੱਲ ਹੋ ਰਹੀ ਸੀ, ਸਰਦਾਰ ਹਮੀਰ ਸਿੰਘ ਜੀ ਹੋਰਾਂ ਦਾ ਬੜਾ ਕਮਾਲ ਦਾ ਟਿੱਪਣੀ ਸੀ, ਸੀਨੀਅਰ ਪੱਤਰਕਾਰ ਨੇ ਸਾਡੇ ਸਾਥੀ।
ਹੂੰ ਹੂੰ
ਉਹ ਕਹਿੰਦੇ ਵੀ ਇਹ ਕਿਸ ਸਮੇਂ ਰੁਕੇ ਨੇ ਟੋਲ?
ਹੂੰ
ਜਦੋਂ ਤਿੰਨ ਖੇਤੀ ਕਾਨੂੰਨ ਆਏ,
ਜੀ ਹੂੰ
ਤਿੰਨ ਖੇਤੀ ਕਾਨੂੰਨਾਂ ਦੇ ਹਵਾਲੇ ਨਾਲ ਜੇ ਟੋਲ ਰੁਕੇ ਤੇ ਉਹ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਚੱਲੀ, ਸੰਘਰਸ਼ ਚੱਲਿਆ, ਤੇ ਜੇ ਤੁਹਾਡੇ ਕਾਨੂੰਨ ਸਹੀ ਸੀ, ਤੁਸੀਂ ਦਰੁਸਤ ਸੀ, ਫਿਰ ਤੁਸੀਂ ਵਾਪਸ ਕਿਉਂ ਲਏ?
ਜੀ ਹੂੰ ਜੀ ਹੂੰ ਜੀ ਹੂੰ ਜੀ
ਤੇ ਜੇ ਤੁਸੀਂ ਵਾਪਸ ਲਏ ਤਾਂ ਫਿਰ ਤੁਸੀਂ ਆਪਣੀ ਗਲਤੀ ਕਬੂਲ ਕੀਤੀ, ਤਾਂ ਫਿਰ ਇਸ ਗਲਤੀ ਲਈ ਭਰਪਾਈ ਜ਼ਿੰਮੇਵਾਰ ਕਿਹਦੀ ਹੋਣੀ ਚਾਹੀਦੀ ਹੈ?
ਜੀ ਜੀ
ਜਦੋਂ ਤੁਸੀਂ ਆਪਣੇ ਫੈਸਲੇ ਨੂੰ ਗਲਤ ਮੰਨ ਲਿਆ ਕਿ ਗਲਤ ਸੀ, ਤੁਸੀਂ ਉਹਨੂੰ ਵਾਪਸ ਲਿਆ, ਬੇਸ਼ੱਕ ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਲਾਗੂ ਕਰ ਰਹੇ ਹੋ ਕਾਨੂੰਨਾਂ ਨੂੰ, ਪਰ ਸੰਵਿਧਾਨਕ ਤੌਰ ਤੇ ਤੁਸੀਂ ਉਹਨੂੰ ਵਾਪਸ ਲੈਂਦੇ ਦੇਖੇ ਹੋ, ਤਾਂ ਫਿਰ ਇਹ ਭਰਪਾਈ ਦੀ ਜ਼ਿੰਮੇਵਾਰੀ ਤਾਂ ਤੁਹਾਡੀ ਆ।
ਜੀ ਹੂੰ ਜੀ ਹੂੰ ਜੀ
ਉਹ ਤਾਂ ਇੱਕ ਕਦਮ ਹੋਰ ਅੱਗੇ ਵਧੇ, ਉਹ ਕਹਿੰਦੇ ਵੀ ਕੱਲੀ ਜ਼ਿੰਮੇਵਾਰੀ ਦਾ ਮਸਲਾ ਨਹੀਂ, ਇਸ ਸਮੇਂ 'ਚ ਜਿੰਨੇ ਕਿਸਾਨ ਉੱਥੇ ਬੈਠੇ ਉਹਨਾਂ ਦਾ ਸਮਾਂ, ਦਿਨ ਹੈ, ਉਸ ਦਿਨਾਂ ਦੇ ਕੰਮਕਾਰ ਪ੍ਰਭਾਵਿਤ ਹੋਇਆ, ਉਹਦਾ ਹਰਜਾਨਾ ਵੀ ਤੁਹਾਨੂੰ ਦੇਣਾ ਬਣਦਾ।
ਹੂੰ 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 ਜੀ।
ਆਜੋ ਫਿਰ ਇਸ ਨੁਕਤੇ ਤੇ। ਪਰ ਤੁਸੀਂ ਤਾਂ ਬਣਦਾ ਹੱਕ ਸਾਡਾ ਜੀਐਸਟੀ ਉਹ ਸਮੇਂ ਸਿਰ ਨਹੀਂ ਦਿੰਦੇ, ਹੈ ਨਾ?
ਹੂੰ।
ਤੁਸੀਂ ਤਾਂ ਬਣਦੇ ਸਾਡੇ ਟੈਕਸ ਸਮੇਂ ਸਿਰ ਨਹੀਂ ਦਿੰਦੇ ਹੈਂ, ਸਾਡੇ ਫੰਡ ਰੋਕ ਕੇ ਬੈਠੇ ਹੋ ਤੇ ਉਲਟਾ ਆ।
ਜੀ। ਹੂੰ।
ਇਹਦਾ ਮਤਲਬ ਤੁਸੀਂ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੋ, ਇਹ ਤੋਂ ਇੱਕ ਹੋਰ ਸਪਸ਼ਟ ਹੁੰਦਾ।
ਹੂੰ। ਹੂੰ।
ਪਰ ਜਨਾਬ ਦੇਖ ਲਿਓ, ਅੱਜ ਨਹੀਂ ਤਾਂ ਕੱਲ੍ਹ ਇਹ ਭਰ ਦੇਣਗੇ ਸਾਡੀਆਂ ਸਰਕਾਰਾਂ ਤੇ ਬੋਝ ਤੁਹਾਡੇ ਸਾਡੇ ਸਿਰ ਤੇ ਪੈਣਾ।
ਜੀ।
ਪੰਜਾਬ 'ਚ ਇਸ ਸਮੇਂ ਆਪਣੇ ਗੱਲ ਕਰਦਿਆਂ ਕਰਦਿਆਂ ਵੀ ਜਿਹੜਾ ਜਵਾਕ ਜੰਮਿਆ ਨਾ, ਇੱਕ ਲੱਖ ਤੋਂ ਵੱਧ ਕਰਜ਼ਾ ਸਿਰ ਤੇ ਖੜਾ ਉਹਦਾ ਸਰਕਾਰ।
ਹੂੰ। ਜੀ।
ਸੋ ਇਸ ਲਈ ਇਹ ਇਹ ਵੀ ਕਰਜ਼ਾ ਹੋਰ ਐਡ ਹੋ ਜਾਊਗਾ ਉਹਦੇ ਵਿੱਚ।
ਹੂੰ।
ਤੋਂ ਪਰ ਇਹ ਤਰੀਕੇ ਨੇ ਜਨਾਬ, ਸਰਕਾਰਾਂ, ਸੱਤਾਧਾਰੀ ਧਿਰ, ਵਿਰੋਧੀ ਧਿਰਾਂ, ਹੋਰ ਰਾਜਨੀਤਿਕ ਪਾਰਟੀਆਂ ਜਦੋਂ ਕੇਂਦਰ ਦੇ ਨਾਲ ਇਕਸੁਰ ਹੋ ਕੇ ਲੜਨਗੀਆਂ ਹੀ ਨਹੀਂ, ਅਗਲੇ ਤਾਂ ਫਿਰ ਬਾਂਹ ਮਰੋੜ ਕੇ ਕਰਨਗੇ।
ਜੀ। ਹੂੰ। ਜੀ। ਜੀ।
ਕੇਂਦਰੀਕਰਨ ਕੀਤਾ ਜਾ ਰਿਹਾ ਹਰ ਚੀਜ਼ਾਂ ਦਾ।
ਜੀ। ਤਾਂ ਸਰ ਇਸ ਦੇ ਚੱਲਦੇ ਜਿਹੜਾ ਹਾੜੀ ਦਾ ਜਿਹੜੀ ਹਾੜੀ ਦੀ ਵਾਢੀ ਦਾ ਸੀਜ਼ਨ ਆ ਰਿਹਾ ਤੇ ਪਹਿਲਾਂ ਮੌਸਮ ਬਹੁਤ ਹੀ ਜ਼ਿਆਦਾ ਤਾਪਮਾਨ ਵੱਧ ਗਿਆ ਸੀ ਤੇ ਹੁਣ ਬੱਦਲਵਾਈ ਵੀ ਹੁੰਦੀ ਨਜ਼ਰ ਆਈ ਹੈ, ਕਿਤੇ ਨਾ ਕਿਤੇ ਜਿਹੜੇ ਮਾੜੇ ਮੋਟੇ ਗੜੇ ਵੀ ਪੈਂਦੇ ਨੇ ਕਿਸਾਨਾਂ ਦੀਆਂ ਪੱਕੀਆਂ ਫਸਲਾਂ, ਕਿਸਾਨਾਂ ਨੂੰ ਫਿਕਰ ਵੀ ਖੜਾ ਹੋ ਗਿਆ।
ਤੁਸੀਂ ਚੀਮਾ ਜੀ ਇਹ ਸਵਾਲ ਕਰ ਰਹੇ ਹੋ ਕਿ ਕਿਸਾਨਾਂ ਨੂੰ ਫਿਕਰ ਖੜਾ ਹੋ ਗਿਆ, ਇਹਦਾ ਮਤਲਬ ਫਿਕਰ ਤੁਹਾਨੂੰ ਵੀ ਹੋਇਆ, ਤੁਹਾਨੂੰ ਵੀ ਬੱਦਲ ਦਿਖੇ, ਤੁਹਾਨੂੰ ਵੀ ਕਿਤੇ ਕਿਣਮਣਕਾਣੀ ਦੀ ਕੋਈ ਗੱਲ ਨਜ਼ਰ ਪਈ।
ਹੂੰ। ਹੂੰ। ਜੀ।
ਇਹ ਮੁੱਖ ਮੰਤਰੀ ਸਾਹਿਬ ਨੂੰ ਦਿਖਿਆ ਨਹੀਂ ਅਜੇ ਤੱਕ?
ਜੀ ਜੀ।
ਸਰਕਾਰ ਨੂੰ ਕਿਤੇ ਨਜ਼ਰ ਨਹੀਂ ਆਈ ਇਹ ਗੱਲ?
ਹੂੰ। ਜੀ।
ਸਰਕਾਰ ਸਿੱਖਿਆ ਕ੍ਰਾਂਤੀ ਵਾਲੀ ਐਨਕ ਲਾ ਕੇ ਪੰਜਾਬ 'ਚ ਤਾਂ ਦੇਖੇ ਕੀ ਹੋ ਰਿਹਾ। ਸਰਕਾਰ ਲੁਧਿਆਣਾ ਜਿਮਨੀ ਚੋਣ ਚੋਂ ਬਾਹਰ ਨਿਕਲ ਕੇ ਤਾਂ ਦੇਖੇ ਕਿ ਸੂਬੇ 'ਚ ਕੀ ਹੋ ਰਿਹਾ।
ਜੀ।
ਤੁਸੀਂ ਇਸੇ ਕੁਦਰਤੀ ਆਫਤਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਨਾ ਕਿ ਬੱਕਰੀ ਦਾ ਮੁਆਵਜ਼ਾ ਵੀ, ਮੂੰਗੀ ਦਾ ਮੁਆਵਜ਼ਾ ਵੀ, ਮੁਰਗੀ ਦਾ ਮੁਆਵਜ਼ਾ ਵੀ, ਹਰ ਮੁਆਵਜ਼ਾ ਦੇਵਾਂਗੇ।
ਜੀ। ਜੀ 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 ਬਿਲਕੁਲ ਜੀ ਬਿਲਕੁਲ। ਹੂੰ।
ਸੋ ਪਿਛਲੇ ਕਿੰਨੇ ਕੁ ਮੁਆਵਜ਼ੇ ਮਿਲ ਗਏ ਜੀ? ਚਾਹੇ ਉਹ ਅੱਗ ਜਣੀ ਹੋ ਰਹੀ ਹੈ, ਚਾਹੇ ਉਹ ਮੌਸਮ ਦੀ ਮਾਰ ਪੈ ਰਹੀ ਹੈ, ਚਾਹੇ ਉਹ ਫਸਲ ਬਰਬਾਦ ਹੋ ਰਹੀ ਹੈ।
ਜੀ। ਜੀ।
ਉਲਟਾ ਕੇਂਦਰ ਤਾਂ ਕਹਿੰਦਾ ਤੁਹਾਡੇ ਗੋਦਾਮਾਂ 'ਚ ਪਿਆ ਅਨਾਜ ਖਰਾਬ ਹੋ ਗਿਆ ਜੀ, ਉਹਦੀ ਵੀ ਭਰਪਾਈ ਤੁਸੀਂ ਉਹ ਕਰਨੀ ਹੈ।
ਜੀ।
ਤੇ ਇਸ ਲਈ ਜਦੋਂ ਕੇਂਦਰ ਦਾ ਅਜਿਹਾ ਰਵੱਈਆ ਹੋਵੇ ਔਰ ਸਰਕਾਰ ਦੀ ਅਣਦੇਖੀ ਹੋਵੇ, ਫਿਰ ਲੋਕਾਂ ਨੂੰ ਆਪਣੀ ਲੜਾਈ ਆਪੇ ਲੜਨੀ ਪੈਣੀ।
ਹੂੰ।
ਫਿਰ ਕਹਿੰਦੇ ਧਰਨੇ ਲੱਗਦੇ ਜੀ, ਫਿਰ ਔਖੇ ਹੁੰਦੇ ਨੇ।
ਜੀ।
ਹੁਣ ਪਿਛਲੇ ਅੜਤਾਲੀ ਤੋਂ ਬਹੱਤਰ ਘੰਟਿਆਂ ਤੋਂ ਇਹ ਸੂਚਨਾ ਮੌਸਮ ਵਿਭਾਗ ਲਗਾਤਾਰ ਦੇ ਰਿਹਾ ਕਿ ਬਈ ਆਉਂਦੇ ਸਮੇਂ 'ਚ ਵੀ ਜਾਂ ਹੁਣ ਵੀ ਮਤਲਬ ਤੇਜ਼ ਹਨੇਰੀ ਚੱਲ ਸਕਦੀ ਹੈ, ਹਨੇਰੀ ਨਾਲ ਮੀਂਹ ਪੈ ਸਕਦਾ ਹੈ, ਕਿਣਮਣਕਾਣੀ ਹੋ ਸਕਦੀ ਹੈ।
ਹੂੰ। ਜੀ। ਹੂੰ।
ਕਈ ਥਾਂ ਹਰਿਆਣੇ 'ਚ ਤਾਂ ਗੜੇਮਾਰੀ ਵੀ ਹੋ ਗਈ ਕਈ ਥਾਵਾਂ ਤੇ, ਔਰ ਹਰਿਆਣੇ ਦੇ ਨਾਲ ਲੱਗਦੇ ਖੇਤਰਾਂ 'ਚ ਵੀ ਕਿਣਮਣਕਾਣੀ ਦੀਆਂ ਖਬਰਾਂ ਆ ਰਹੀਆਂ ਨੇ।
ਜੀ। ਜੀ ਬਿਲਕੁਲ ਬਿਲਕੁਲ।
ਇੱਕ ਪਾਸੇ ਤਾਪਮਾਨ ਅਚਾਨਕ ਬਿਆਲੀ ਬਿਆਲੀ ਡਿਗਰੀ ਤੱਕ ਜਾ ਰਿਹਾ ਹੈ ਨਾ, ਉੱਪਰ ਹਿਮਾਚਲ ਦੇ ਕਈ ਖੇਤਰਾਂ 'ਚ ਖਾਸੇ ਗੜੇ ਪਏ।
ਹੂੰ। ਜੀ।
ਸੋ ਜਦੋਂ ਅਸਮਾਨ 'ਚ ਬੱਦਲ ਆਉਂਦੇ ਨੇ, ਕਿਸਾਨ ਦੀ ਤਾਂ ਨੀਂਦ ਉੱਡਦੀ ਹੈ ਵੀ ਛੇ ਮਹੀਨੇ ਦੀ ਮਿਹਨਤ ਹੈ ਅਗਲੇ ਦੀ।
ਹੂੰ। ਹੂੰ। ਜੀ।
ਤੇ ਜੇਕਰ ਆਪਾਂ ਇਹ ਕਹਿ ਲਈਏ ਕਿ ਅਗਲਾ ਕਹੇ ਜੀ ਮੇਰੀ ਵਿਕ ਗਈ ਮੈਂ ਸੁਰਖਰੂ ਹਾਂ, ਪਰ ਜਿਨ੍ਹਾਂ ਦੀ ਅਜੇ ਖੜੀ ਹੈ, ਜਿਨ੍ਹਾਂ ਨੇ ਅਜੇ ਵੱਢੀ ਵੀ ਨਹੀਂ, ਜਾਂ ਜਿਨ੍ਹਾਂ ਦੀ ਢੇਰੀ ਲੱਗੀ ਹੈ, ਤੇ ਉਹ ਤੋਂ ਬਾਅਦ ਜੇ ਵਿਕ ਵੀ ਗਈ, ਸਰਕਾਰ ਨੇ ਖਰੀਦ ਵੀ ਲਈ, ਤਾਂ ਵੀ ਉਹ ਕਿਸੇ ਦੇ ਢਿੱਡ ਜਾਣੀ ਆ, ਉਹਨਾਂ ਦਾ ਫਿਕਰ ਕਿਹਨੇ ਕਰਨਾ ਫਿਰ ਜਿਨ੍ਹਾਂ ਨੇ ਖਾਣੀ ਹੈ।
ਜੀ ਬਿਲਕੁਲ। ਹੂੰ। ਜੀ ਬਿਲਕੁਲ। ਹੂੰ। ਜੀ ਜੀ। ਹੂੰ।
ਸੋ ਜੇ ਅਜੇ ਤੱਕ ਤੁਸੀਂ ਫਿਰ ਪਿਛਲੀਆਂ ਸਰਕਾਰਾਂ ਦਾ ਇਹ ਵੀ ਕੰਮ ਨਹੀਂ ਕਰ ਸਕੇ, ਤੁਸੀਂ ਕਰ ਲਿਆ ਤਿੰਨ ਸਾਲਾਂ 'ਚ, ਤੁਸੀਂ ਫੜ ਪੱਕੇ ਕਰਾਤੇ ਸਾਰੇ, ਤੁਸੀਂ ਸ਼ੈੱਡ ਪੱਕੇ ਕਰਾਤੇ, ਜਿਹੜੇ ਨੁਕਸਾਨੇ ਸੀ ਉਹ ਸ਼ੈੱਡਾਂ ਦੀ ਮੁਰੰਮਤ ਕਰਾਉਣ ਦੇ।
ਜੀ। ਹੂੰ। ਜੀ।
ਹੂੰ।
ਤੁਸੀਂ ਸਟੋਰੇਜ ਵਾਲਾ ਸਿਸਟਮ ਠੀਕ ਕਰ ਲਿਆ? ਉਲਟਾ ਕਹਿੰਦੇ ਜੀ ਜਿਹੜੀਆਂ ਮਿੱਲਾਂ ਮੁੱਲਾਂ ਬੰਦ ਪਈਆਂ ਨੇ ਜੀ, ਹੈਨਾ, ਫੈਕਟਰੀਆਂ ਬੰਦ ਪਈਆਂ ਨੇ, ਉੱਥੇ ਅਨਾਜ ਸਟੋਰ ਕਰਾਂਗੇ, ਉੱਥੇ ਹੋਰ ਖਰਾਬ ਹੋਣ ਦਾ ਖਤਰਾ।
ਹੂੰ। ਹੂੰ। ਜੀ। ਹੂੰ।
ਤੇ ਜਿਹੜੇ ਪੱਕੇ ਗੋਦਾਮ ਸੀ ਉਹ ਅੰਬਾਨੀ ਅਡਾਨੀਆਂ ਨੂੰ ਚਾਬੀਆਂ ਸੌਂਪਤੀਆਂ।
ਜੀ।
ਮੰਡੀਆਂ ਤੁਸੀਂ ਤੁਹਾਡੀਆਂ ਖਤਮ ਹੋ ਜਾਣੀਆਂ ਕਿਉਂਕਿ ਕੇਂਦਰ ਫੰਡ ਤੁਹਾਡੇ ਜਾਰੀ ਨਹੀਂ ਕਰ ਰਿਹਾ, ਤੇ ਉੱਥੇ ਲੜਾਈ ਲੜ ਰਹੇ ਹੋ ਤੁਸੀਂ।
ਹੂੰ। ਜੀ।
ਤਾਂ ਜਦੋਂ ਲੋਕ ਮੁੱਦਿਆਂ ਦੀਆਂ ਸਰਕਾਰਾਂ ਲੜਾਈਆਂ ਹੀ ਨਹੀਂ ਲੜਨੀਆਂ, ਤਾਂ ਫਿਰ ਜਾਂ ਖੇਤਰੀ ਪਾਰਟੀ ਨੇ ਨਾ akali dal ਲੜਦਾ ਦਿਖੇ, ਨਾ ਵਿਰੋਧੀ ਧਿਰ ਕਾਂਗਰਸ ਲੜਦੀ ਦਿਖੇ, ਬੀਜੇਪੀ ਤਾਂ ਦਿੱਲੀ ਵਾਲਿਆਂ ਨੂੰ ਪੁੱਛ ਕੇ ਛਿੱਕ ਮਾਰਦੀ ਹੈ, ਜਿਵੇਂ ਕੇਜਰੀਵਾਲ ਦੀ ਪਾਰਟੀ ਕੇਜਰੀਵਾਲ ਨੂੰ ਪੁੱਛ ਕੇ ਛਿੱਕ ਮਾਰਦੀ ਆ, ਤੇ ਫਿਰ ਲੜਾਈ ਕੌਣ ਲੜੂਗਾ?
ਹੂੰ। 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 ਜੀ।
ਫਿਰ ਆਪੇ ਲੋਕਾਂ ਨੂੰ ਲੜਨੀ ਪੈਂਦੀ ਹੈ।
ਜੀ।
ਤੇ ਇਹ ਲੋਕਾਂ ਦੀ ਲੜਾਈ ਦੇ ਵਿੱਚੋਂ ਲੋਕਾਂ 'ਚ ਟਕਰਾਅ ਪੈਦਾ ਕਰਕੇ ਆਪਣੀ ਰਾਜਨੀਤੀ ਕੱਢਣ ਨੂੰ ਫਿਰਦੇ ਨੇ।
ਹੂੰ।
ਸੋ ਫਿਕਰਮੰਦੀ ਹੈ ਜੀ, ਆਉਂਦੇ ਅਗਲੇ ਵੀ ਬਹੱਤਰ ਘੰਟਿਆਂ 'ਚ ਮੌਸਮ ਵਿਗੜ ਸਕਦਾ ਔਰ ਮੀਂਹ ਕਈ ਥਾਂ ਗੜੇਮਾਰੀ, ਕਈ ਥਾਂ ਤੀ ਤੇਜ਼ ਮੀਂਹ ਤੇ ਤੇਜ਼ ਹਵਾਵਾਂ ਚੱਲਣ ਦਾ ਖਤਰਾ ਖੜਾ।
ਜੀ, ਤਾਂ ਸਰ ਤੁਸੀਂ ਹੂੰ। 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 ਹੂੰ।
ਰੱਬ ਭਲੀ ਕਰੇ, ਜੇ ਦਸ ਕੁ ਦਿਨ ਹੋਰ ਸੁਕਾਵੇਂ ਲੰਘ ਜਾਣ ਤਾਂ ਕਾਫੀ ਹੱਦ ਤੱਕ ਕਣਕ ਸਾਂਭੀ ਜਾ ਸਕਦੀ
ਹੂੰ। ਹੂੰ। ਜੀ, ਤੇ ਸਰ ਤੁਸੀਂ ਗੱਲ ਕਰੀ ਕਿ ਜਿਹੜੇ ਜਿਹੜੇ ਮੰਡੀਆਂ ਦੇ ਸ਼ੈੱਡ ਨੁਕਸਾਨੇ ਗਏ ਉਸ ਦੀ ਮੁਰੰਮਤ ਨਹੀਂ ਕਰਵਾਈ, ਜੇ ਮੁਰੰਮਤ ਕਰਾਉਣੀ ਪੈ ਜਾਂਦੀ ਫਿਰ ਉਸ ਤੋਂ ਬਾਅਦ ਨੀਂਹ ਪੱਥਰ ਲਾਉਣਾ ਪੈਣਾ ਸੀ, ਫਿਰ ਪੱਤਰਕਾਰਾਂ ਨੇ, ਵਿਰੋਧੀਆਂ ਨੇ ਸਵਾਲ ਕਰਨੇ ਸੀ ਕਿ ਹੁਣ ਮੰਡੀਆਂ 'ਚ ਨੀਂਹ ਪੱਥਰ ਰੱਖਣ ਆ ਗਏ।
ਭਰਾਵਾ ਲਾ ਲੈਣ,
ਹੂੰ।
ਜਿੱਥੇ ਜਿੱਥੇ ਜੀ ਕਰਦਾ ਪੱਥਰ ਲਾ ਲੈਣ, ਪਰ ਕੰਮ ਕਰਕੇ ਲਾਉਣ, ਬਿਨਾਂ ਕੰਮ ਤੋਂ ਨਹੀਂ।
ਹੂੰ। ਜੀ। ਹੂੰ।
ਪਲਸਤਰ ਦਾ ਨੀਂਹ ਪੱਥਰ ਨਹੀਂ ਹੁੰਦਾ, ਟੂਟੀ ਲਾਈ ਦਾ ਨੀਂਹ ਪੱਥਰ ਨਹੀਂ ਹੁੰਦਾ, ਨਵੀਂ ਉਸਾਰੀ ਦਾ, ਨਵੇਂ ਕਾਰਜ ਦਾ ਨੀਂਹ ਪੱਥਰ ਰੱਖਣਾ ਰੱਖੋ, ਪਰ ਜੇ ਤੁਸੀਂ ਪੱਥਰਾਂ ਤੋਂ ਪਰੇ ਹੋ ਕੇ ਕੰਮ ਕਰੋਗੇ, ਲੋਕ ਤੁਹਾਡਾ ਪ੍ਰਚਾਰ ਆਪ ਕਰਨਗੇ।
ਜੀ। ਜੀ। ਜੀ।
ਜੇ ਮੰਡੀਆਂ 'ਚ ਦਰੁਸਤ ਹੁੰਦਾ ਕੰਮ, ਅਜੇ ਤੱਕ ਮੰਡੀਆਂ 'ਚ ਮਤਲਬ ਜਿਹੜੇ ਸਾਡੇ ਸੇਵਾਦਾਰ ਨਿਭਾ ਰਹੇ ਹੁੰਦੇ ਨਾ, ਕੋਈ ਝਰਨਾ ਲਾ ਰਿਹਾ ਹੈ ਹੈਨਾ, ਕੋਈ ਬੋਰੀਆਂ ਚੱਕਣ ਵਾਲਾ ਹੈ, ਕੋਈ ਪੱਲੇਦਾਰ ਨੇ, ਉਹਨਾਂ ਸਾਰਿਆਂ ਲਈ ਪਾਣੀ ਦੇ ਸਾਫ਼ ਪਾਣੀ ਦੇ ਪ੍ਰਬੰਧ ਨਹੀਂ ਪੂਰੀ ਤਰ੍ਹਾਂ ਹੈਗੇ ਮੰਡੀਆਂ 'ਚ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਤੇ ਤੁਸੀਂ ਕਰੋ ਨਾ, ਉਹਦੇ ਉੱਤੇ ਵੀ ਆਪਣਾ ਨਾਂ ਨਾਂ ਲਾ ਲਓ, ਫੋਟੋ ਲਾ ਲਓ।
ਹੂੰ।
ਤੇ ਮੈਂ ਕਹਿੰਦਾ ਮੰਡੀਆਂ 'ਚ ਚੰਗੇ ਪਖਾਨੇ ਬਣਾ ਦਿਓ, ਪਖਾਨਿਆਂ ਦੇ ਬਾਹਰ ਮਰਦਾਨਾ ਜਨਾਨਾ ਫੋਟੋਆਂ ਲਾ ਲਓ,
ਜੀ। ਹੂੰ। ਜੀ।
ਲਾ ਲਓ। ਇਹੀ ਕਹਿੰਦੇ ਸੀ ਨਾ ਬਾਦਲਾਂ ਨੂੰ ਕਿ ਬਾਦਲ ਤਾਂ ਉੱਥੇ ਫੋਟੋਆਂ ਲੱਗਣੀਆਂ ਰਹਿ ਗਈਆਂ, ਕੈਪਟਨ ਦੇ ਉੱਥੇ ਫੋਟੋ, ਤੁਸੀਂ ਲਾ ਲਓ ਭਾਈ, ਇਹ ਕੰਮ ਤੁਸੀਂ ਕਰ ਲਓ, ਅਜੇ ਤੱਕ ਹੋਇਆ ਨਹੀਂ।
ਜੀ।
ਸੋ ਜੇ ਕੰਮ ਕਰਨ ਦੀ ਇੱਛਾ ਹੋਵੇ, ਕੰਮ ਕਰਨ ਵਾਲੇ ਬਹੁਤ ਪਏ ਨੇ।
ਹੂੰ। ਜੀ।
ਤੇ ਪਰ ਤੁਹਾਨੂੰ ਪ੍ਰਚਾਰ ਪੀਆਰ ਕੰਪਨੀ ਵਾਲੀ ਜਿਹੜੇ ਫਾਰਮੂਲੇ ਦੱਸਦੀ ਆ ਦਿੱਲੀ ਵਾਲੇ ਸਲਾਹਕਾਰ, ਦਿੱਲੀ ਇੱਕ ਸ਼ਹਿਰ ਹੈ, ਪੰਜਾਬ ਨੂੰ ਦਿੱਲੀ ਵਾਂਗ ਨਾ ਚਲਾਓ ਤੇ ਨਾ ਹੀ ਚੱਲਣਾ ਉਵੇਂ।
ਹੂੰ। ਜੀ। ਹੂੰ। ਤੇ ਸਰ ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।